ਫਾਰਮ ਵਿਊ ਕੈਫੇ, ਇਹ ਕੈਫੇ ਜੋ ਹੈ ਪੀਏਯੂ ਦੀ ਇੱਕ ਕੈਂਟੀਨ ਹੈ। ਕੈਂਟੀਨ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀਆਂ ਤਸਵੀਰਾਂ ਨੇ ਜੋ ਦੇਖ ਕੇ ਤੁਹਾਨੂੰ ਇਹ ਲੱਗੇਗਾ ਕਿ ਤੁਸੀਂ ਕਿਸੇ ਇਹ ਖੇਤਾਂ ਦੇ ਵਿੱਚ ਬਹਿ ਕੇ ਜਿਹੜਾ ਇੰਜੋਏ ਕਰ ਰਹੇ ਹੋ। ਕਿੰਨੇ ਸਮੇਂ ਤੋਂ ਜਿਹੜੀ ਇਹ ਕੈਂਟੀਨ ਚਲਾ ਰਹੇ ਹੋ?
ਇੱਥੇ ਮੈਨੂੰ ਹੋ ਗਏ ਜੀ ਵੀਹ ਕੁ ਸਾਲ ਹੋ ਗਏ ਕਰੀਬ।
ਵੀਹ ਸਾਲ ਤੋਂ। ਅਸੀਂ ਦੇਖ ਰਹੇ ਹਾਂ ਤੁਸੀਂ ਜੋ ਹੈ ਭੱਠੀ ਤੇ ਸਾਰਾ ਕੁਝ ਜਿਹੜਾ ਤਿਆਰ ਕਰਦੇ ਹੋ। ਅੱਜ ਕੱਲ੍ਹ ਤੇ ਆਧੁਨਿਕ ਜ਼ਮਾਨਾ ਹੈ, ਗੈਸ ਤੇ ਅ, ਹੀਟਰ ਇਸ ਤਰ੍ਹਾਂ ਦੇ ਇਸਤੇਮਾਲ ਕੀਤੇ ਜਾਂਦੇ, ਤੁਸੀਂ ਅਜੇ ਵੀ ਭੱਠੀ ਇਸਤੇਮਾਲ ਕਰ ਰਹੇ ਹੋ।
ਇਹਦੇ ਵਿੱਚ ਇਹ ਆ ਭਾਜੀ, ਭੱਠੀ ਦਾ ਨਜ਼ਾਰਾ ਹੀ ਹੋਰ ਹੈ। ਸਰਦੀਆਂ 'ਚ ਚਲੋ ਗਰਮੀਆਂ 'ਚ ਥੋੜ੍ਹੀ ਦਿੱਕਤ ਹੁੰਦੀ ਸਾਨੂੰ, ਸਰਦੀਆਂ 'ਚ ਕੋਈ ਇਹਦੀ ਦਿੱਕਤ ਨਹੀਂ। ਇਹ 'ਤੇ ਚੀਜ਼ ਬਣਦੀ ਸਭ ਤੋਂ ਵਧੀਆ ਬਣਦੀ ਆ। ਸਵੇਰੇ ਪੰਜ ਵਜੇ ਆ ਕੇ ਭੱਠੀ ਲਾ ਲਈ ਤੇ ਉਹ ਤੋਂ ਬਾਅਦ ਆ ਕੇ ਇਹ 'ਤੇ ਸਾਰਾ ਸਮਾਨ ਤਿਆਰ ਕਰਦੇ ਆ, ਮਟਰ ਜੋ ਬਣਾਉਣਾ, ਦਾਲ ਸਬਜ਼ੀ ਇਹ 'ਤੇ ਬਣਾਉਣਾ।
ਗੈਸ ਤੋਂ ਸਸਤੀ ਪੈਂਦੀ ਹੈ ਭੱਠੀ ਜਾਂ ਕੋਈ ਸਵਾਦ ਤੇ ਕਰਕੇ ਤੁਸੀਂ ਇਹ ਇਸਤੇਮਾਲ ਕਰਦੇ ਹੋ?
ਪੈਂਦੀ ਮਹਿੰਗੀ ਆ, ਪਰ ਸਵਾਦ ਇਹਦਾ ਵੱਖਰਾ ਹੀ ਹੈ ਜੀ।
ਅੱਛਾ।
ਪੈਂਦੀ ਮਹਿੰਗੀ ਹੈ।
ਦਾਲ, ਰੋਟੀ, ਸਬਜ਼ੀ, ਚਾਹ ਸਭ ਇੱਥੇ?
ਸਾਰਾ ਕੁਝ ਇੱਥੇ। ਜਿਵੇਂ ਚੁੱਲ੍ਹੇ ਦੀ ਰੋਟੀ ਖਾ ਲਈ, ਉਹੀ ਚੀਜ਼ ਇਹਦੀ ਖਾ ਲਈ। ਆਪਾਂ ਐਂ ਲੱਗਦਾ ਕਿਵੇਂ ਕਿਸੇ ਖੇਤ ਤੇ ਬੈਠੇ ਦੇ ਮੋਟਰ ਤੇ, ਇਹ ਉਹ ਮਾਹੌਲ ਆ ਜੀ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਨੀ, ਖੇਤ ਵੀ ਜ਼ਰੂਰੀ ਆ, ਹਰ ਦਰਖਤ ਇੱਥੇ ਹੈਗਾ।
ਹੂੰ।
ਕਿਹੜੀ ਚੀਜ਼ ਨੀ ਕਿਹੜੀ ਅਸੀਂ ਲਾਈ ਨਹੀਂ, ਤੂਤ ਤੋਂ ਲਾ ਕੇ ਪਿੱਪਲ, ਲਸੂੜਾ, ਨਿੰਮਾ, ਡੇਕਾਂ, ਇਹ ਤੋਂ ਜ਼ੈਡ ਮੈਂ ਸਾਰਾ ਲਾ ਚੁੱਕਾ ਜੀ ਦਰਖਤ।
ਜੀ। ਪੰਛੀਆਂ ਦੀ ਚਹਿਕ ਵੀ ਇੱਥੇ, ਇੰਨੀ ਪਿਆਰੀ ਆਵਾਜ਼ਾਂ ਜਿਹੜੀਆਂ ਇੱਥੇ ਨਜ਼ਰ ਆਉਂਦੀਆਂ ਨੇ।
ਪੰਛੀਆਂ ਦੀ ਸੇਵਾ ਇੱਕ ਪ੍ਰਮਾਤਮਾ ਨੇ ਕੁਦਰਤੀ ਸਾਨੂੰ ਪੰਛੀਆਂ ਦੀ ਵੀ ਸੇਵਾ ਦਿੱਤੀ ਆ।
ਹਾਂ।
ਅਸੀਂ ਗਰਮੀਆਂ ਦੇ ਵਿੱਚ ਦੋ ਢਾਈ ਸੌ ਹੈਗੀ ਮਤਲਬ ਪਾਣੀ ਵਾਲਾ ਡੋਂਗਾ ਇੱਥੇ ਆਹ ਜੰਗਲ ਆ ਸਾਰਾ ਜੀ, ਬਾਗ ਆ ਪੁਰਾਣਾ, ਇਹਦੇ ਵਿੱਚ ਵੀ ਰੱਖਦੇ ਆ।
ਹੂੰ।
ਤੇ ਸਵੇਰੇ ਆ ਕੇ ਇੱਕ ਘੰਟਾ ਪੰਛੀਆਂ ਦੀ ਸੇਵਾ ਵੀ ਕਰੀਦੀ ਆ।
ਹੂੰ।
ਪਰ ਅੱਧੇ ਗਾਹਕ ਮੇਰੇ ਪੰਛੀ ਆ ਜੀ।
ਬਿਲਕੁਲ। ਅਸੀਂ ਖੁਦ ਦੇਖ ਰਹੇ ਸੀ
ਜਿਹੜੇ ਬੰਦੇ ਨੇ ਚਾਹ ਪੀਣੀ ਆ ਆ ਕੇ, ਉਸ ਬੰਦੇ ਨੇ ਵੀਹ ਰੁਪਏ ਦੇ ਮਟਰ ਪੰਛੀਆਂ ਨੂੰ ਪਾਉਣੇ ਹੀ ਪਾਉਣੇ ਆ ਜੀ। ਆ ਲਓ, ਠੀਕ ਹੈ ਨੀ।
ਇੱਧਰ ਇੱਕ ਪੱਥਰ ਜਿਹਾ ਲੱਗਿਆ ਹੈ, ਇੱਕ ਸੌ ਉਨਾਹਠ ਲਾਹੌਰ ਜਿਹੜਾ ਹੈ, ਤੇ ਇਹਦਾ ਇਹਦਾ ਕੀ ਮਕਸਦ ਹੈ, ਕਿਉਂ ਲਗਾਇਆ ਗਿਆ ਇੱਥੇ, ਕੀ ਕੀ ਵਜ੍ਹਾ ਕੀ ਹੈ?
ਦੇਖੋ ਜੀ, ਇਹ ਆਪਣਾ ਲਾਹੌਰ, ਇਹ ਵੀ ਆਪਣਾ ਪੰਜਾਬ ਹੀ ਹੈ ਆਖਰ 'ਚ, ਠੀਕ ਹੈ ਨੀ।
ਬਿਲਕੁਲ। ਹੂੰ
ਇਹ ਤਾਂ ਆਪਣੇ ਲੋਕਾਂ ਦੇ ਮਨਾਂ ਨੇ ਬਦਲਿਆ ਹੋਇਆ, ਠੀਕ ਹੈ ਨੀ।
ਹੂੰ।
ਦੇਸ਼ ਤਾਂ ਇੱਕੋ ਹੀ ਹੈ ਜੀ, ਠੀਕ ਹੈ ਨੀ।
ਬਿਲਕੁਲ ਬਿਲਕੁਲ।
ਸਾਡੇ ਗੁਰੂਆਂ ਪੀਰਾਂ ਪੀਰਾਂ ਦਾ ਜਨਮ ਹੈ ਇੱਥੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ।
ਜੀ, ਮਤਲਬ ਯਾਦ ਦਿਲਾਉਣ ਵਾਸਤੇ।
ਲਾਹੌਰ ਯਾਦ ਦਿਲਾਉਣ ਵਾਸਤੇ ਇੱਕ ਸੌ ਉਨਾਹਠ ਕਿਲੋਮੀਟਰ ਲਿਖਿਆ ਹੋਇਆ ਸਾਡਾ। ਇਹ ਬਟਾਲੀ ਸਾਹਿਬ ਬਾਰੇ ਜੀ, ਇਹ ਬਹੁਤ ਵਧੀਆ, ਚਲੋ ਇਹਨਾਂ ਦੀ ਕਿਤਾਬਾਂ ਵੀ ਬਹੁਤ ਲਿਖੀ ਸੁਣੀਆਂ ਹੋਈਆਂ ਕਿਤਾਬਾਂ, ਇਹ ਤਾਂ ਕਰਕੇ ਅਸੀਂ ਪੇਂਟਿੰਗ ਵਧੀਆ ਬਣਾਈ ਹੈ।
ਹੂੰ ਹੂੰ।
ਕੁੜੀ ਅਮਨਦੀਪ ਆ, ਇਸ ਟਾਈਮ ਮੈਡੀਕਲ ਅਫਸਰ ਆ, ਤੇ ਉਹ ਬਣਾ ਕੇ ਗਈ ਹੋਈ ਹੈ ਜੀ ਸਾਡੇ ਕੋਲ।
ਅੱਛਾ। ਅੱਛਾ।
ਕਿਸਾਨ ਅੰਦੋਲਨ ਵਾਸਤੇ ਕਦੋਂ ਇਹ ਚੱਲਦਾ ਸੀ, ਉਸ ਬੇਸ ਤੇ ਬੱਚੇ ਇੱਥੇ ਵਿਹਲੇ ਬੈਠਦੇ ਸੀ। ਬੱਚੇ ਕਹਿੰਦੇ ਵੀ ਇਹ ਕਈ ਜਿਹੜੀਆਂ ਕੰਧਾਂ ਵਿਹਲੀਆਂ ਪਈਆਂ, ਵੀ ਇਹਨਾਂ ਤੇ ਆਪਾਂ ਕੋਈ ਪੇਂਟਿੰਗ ਕਰ ਸਕਦੇ ਹਾਂ।
ਅੱਛਾ।
ਤੇ ਫਿਰ ਉਹਨਾਂ ਨੂੰ ਸਮਝਾਇਆ ਵੀ ਕਿਸਾਨ ਅੰਦੋਲਨ ਵਾਸਤੇ ਬਣਾਓ।
ਬਿਲਕੁਲ, ਤਸਵੀਰ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਜਿਹੜੇ ਨੇ, ਜਿਵੇਂ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ ਹੈ, ਉਸ ਤਰ੍ਹਾਂ ਹੀ ਜੋ ਹੈ ਕਣਕ ਨੂੰ ਜੋ ਹੈ ਆਪਣੀ ਫਸਲ ਜਿਹੜੀ ਹੈ ਉਹਨਾਂ ਨੂੰ ਬੱਚਿਆਂ ਵਾਂਗੂ ਜਿਹੜਾ ਇੱਥੇ ਸੰਭਾਲਿਆ ਗਿਆ।
ਬਾਗ ਦੇ ਹਾਂਜੀ,
ਬਹੁਤ ਅੱਛਾ ਇੱਕ ਸੁਨੇਹਾ ਵੀ ਚਲੋ ਇਸ ਜੀ
ਇਹ ਵੀ ਸੁਨੇਹਾ ਬਹੁਤ ਵਧੀਆ ਸੁਨੇਹਾ ਜੀ। ਆਹ ਆਪਣਾ ਲਹਿੰਦਾ ਪੰਜਾਬ, ਇਹਦੇ ਬਾਰੇ ਕਿਸੇ ਨੂੰ ਨਹੀਂ ਇਹ ਪਤਾ, ਠੀਕ ਹੈ ਨਾ।
ਜੀ।
ਪੁਰਾਣਾ ਪੰਜਾਬ ਆ, ਹੁਣ ਤਾਂ ਅੱਜ ਕੱਲ੍ਹ ਨਵੇਂ ਪੰਜਾਬ ਆ ਗਏ, ਉਦੋਂ ਆਹ ਪੰਜਾਬ ਦੀ ਇਹੀ ਤਸਵੀਰ ਬਣਾਈ ਸੀ। ਆਹ ਬੱਬੂ ਰਾਜਾ ਬਲੀ ਇੱਕ ਵਿਸ਼ਰੀ ਹੋਇਆ ਪੰਜਾਬ ਦੇ, ਠੀਕ ਹੈ ਜੀ।
ਤੇ ਹੂੰ
ਇਹ ਅੱਜ ਕੱਲ੍ਹ ਦੇ ਹੁਣ ਢਾਡੀ ਚੱਲ ਪਏ, ਉਸ ਟਾਈਮ ਤੇ ਪੁਰਾਣੇ ਜ਼ਮਾਨੇ ਦੇ ਵਿਸਰੀ ਆ, ਇਹਨਾਂ ਨੂੰ ਹੁਣ ਵੀ ਅਸੀਂ ਸੁਣਦੇ ਆ ਕਈ ਵਾਰੀ ਸਵੇਰੇ ਸਵੇਰੇ ਇੱਥੇ ਆ ਕੇ ਲਾ ਵੀ ਲਈਦਾ ਮੋਬਾਈਲ ਤੇ ਅਸੀਂ।
ਹੂੰ। ਅੱਛਾ ਅੱਛਾ।
ਸੰਤ ਰਾਮ ਉਦਾਸੀ ਬਹੁਤ ਵਧੀਆ ਕਵੀ ਹੋਏ ਆ, ਠੀਕ ਹੈ ਨੀ।
ਹੂੰ।
ਇਹਨਾਂ ਨੇ ਸਰੀਰ ਛੱਡਿਆ ਸੀ ਹਜ਼ੂਰ ਸਾਹਿਬ ਦੀ ਧਰਤੀ ਤੇ, ਹਜ਼ੂਰ ਸਾਹਿਬ ਗਏ ਹੋਏ ਸੀ।
ਇਹ ਇਤਿਹਾਸ ਆ ਜੀ ਇਹਨਾਂ ਦਾ।
ਅੱਛਾ।
ਇਹ ਮੈਂ ਅੱਜ ਤੱਕ ਕਿਸੇ ਨੂੰ ਦੱਸਿਆ ਨਹੀਂ, ਕਿਉਂਕਿ ਮੇਰੇ ਕੋਲ ਮੈਂ ਵੀ ਪੜ੍ਹੀ ਹੈ ਕਿਤਾਬ ਇਹਨਾਂ ਬਾਰੇ, ਮੈਂ ਬਹੁਤ ਸੁਣਦਾ। ਇਹਨਾਂ ਦੇ ਸਰੀਰ ਛੱਡਿਆ ਸੀ, ਸ- ਆਪਣੇ ਸਰੀਰ ਛੱਡਿਆ ਸੀ ਹਜੂਰ ਸਾਹਿਬ ਦੀ ਧਰਤੀ ਤੇ, ਉੱਥੋਂ ਇਹਨਾਂ ਦੀ ਡੈੱਡ ਬੋਡੀ ਆਈ ਸੀ ਬਰਨਾਲੇ ਜ਼ਿਲ੍ਹੇ ਦੇ ਹੀ।
ਸਟੂਡੈਂਟ ਤੁਹਾਡੇ ਕੋਲ ਅਸੀਂ ਦੇਖੇ ਪੂਰੇ ਭਰੇ ਰਹਿੰਦੇ ਹਰ ਟਾਈਮ, ਹਰ ਸਮੇਂ ਜਿਹੜਾ ਇੱਥੇ ਸਟੂਡੈਂਟਸ ਦੀ ਭੀੜ ਰਹਿੰਦੀ ਹੈ, ਤੇ ਉਹ ਤੁਹਾਡੇ ਨਾਲ ਆ ਕੇ ਪੰਜਾਬੀ ਵਿੱਚ ਗੱਲ ਕਰਦੇ ਨੇ। ਜਿਵੇਂ ਤੁਸੀਂ ਦੱਸ ਰਹੇ ਹੋ ਅੰਗਰੇਜ਼ੀ ਹਾਵੀ ਹੁੰਦੀ ਜਾ ਰਹੀ ਹੈ ਪੰਜਾਬੀ ਤੇ, ਤੇ ਜਾਂ ਅੰਗਰੇਜ਼ੀ ਵਿੱਚ ਵੀ ਆ ਕੇ
ਜਿਹੜੇ ਬੱਚੇ ਨਵੇਂ ਆ, ਉਹ ਤਾਂ ਆ ਕੇ ਅੰਗਰੇਜ਼ੀ 'ਚ ਗੱਲ ਕਰਦੇ ਆ।
ਹਾਂਜੀ।
ਉਹਨਾਂ ਨੂੰ ਸਮਝਾ ਵੀ ਦਈਦਾ ਵੀ ਬੱਚਿਓ, ਵੀ ਇਹ ਪੰਜਾਬ ਆਪਣਾ, ਪੰਜਾਬੀ 'ਚ ਗੱਲ ਕਰੋ ਜਿਹੜੀ ਗੱਲ ਗੱਲ ਕਰਨੀ ਆ।
ਹੂੰ।
ਕਿਵੇਂ ਸਾਡੇ ਕੋਲ ਰਾਈਟਰ ਬੈਠਦੇ ਗੁਰਭਜਨ ਗਿੱਲ,
ਹੂੰ ਹਾਂਜੀ
ਠੀਕ ਹੈ ਨੀ, ਉਹਨਾਂ ਬਾਰੇ ਤੁਸੀਂ ਸੁਣਿਆ ਹੀ ਹੋਣਾ।
ਬਿਲਕੁਲ।
ਤੇ ਉਹ ਵੀ ਆ ਕੇ ਸਾਡੇ ਕੋਲ ਇੱਥੇ ਪੰਜਾਬੀ 'ਚ ਗੱਲ ਕਰ, ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਦੇ ਹੁੰਦੇ ਸੀ।
ਹੂੰ।
ਉਹ ਖੁਦ ਮੈਂ ਅੱਖੀਂ ਦੇਖਿਆ ਜੀ। ਕੰਮ ਤਾਂ ਇੱਥੇ ਪੰਜਾਬ 'ਚ ਵੀ ਬਹੁਤ ਆ ਜੇ ਕਰਨ ਵਾਲਾ ਹੋਵੇ।
ਹੂੰ ਕਰਨ ਵਾਲਾ ਹੋਵੇ, ਬਿਲਕੁਲ।
ਠੀਕ ਹੈ ਨੀ, ਹੁਣ ਪਰਦੇਸੀ ਵੀ ਆ ਕੇ ਕਰਦੇ ਇਹ ਕੰਮ, ਉਹ ਕਿੱਥੋਂ ਕਾਮਯਾਬ ਹੁੰਦੇ ਆ? ਆਪਣੇ ਲੋਕ ਹੈਗੇ ਵਿਹਲੇ ਬੈਠੇ ਨੇ ਵੀ ਸਾਨੂੰ ਵਿਹਲੇ ਨੂੰ ਰੋਟੀ ਮਿਲੀ ਜਾਵੇ, ਪਰ ਨਹੀਂ, ਕੰਮ ਬਹੁਤ ਆ ਪੰਜਾਬ 'ਚ।
ਜੀ
ਜਿਹੜੇ ਪਰਦੇਸੀ ਆ ਕੇ ਕਰਦੇ ਸੀ, ਤੁਸੀਂ ਆਪ ਕਰ ਲਓ ਆ ਕੇ।
ਹੂੰ
ਅਸੀਂ ਮਿਹਨਤ ਕਰਦੇ ਹਾਂ, ਸਵੇਰੇ ਪੰਜ ਵਜੇ ਆ ਜਾਈਦਾ, ਸ਼ਾਮ ਨੂੰ ਛੇ ਸੱਤ ਵੱਜ ਜਾਂਦੇ ਸਾਨੂੰ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੀਰ ਰਾਹੀ। ਇਸ ਸਮੇਂ ਅਸੀਂ ਪੀਏਯੂ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਕੈਂਟੀਨ ਤੁਹਾਨੂੰ ਦਿਖਾਵਾਂਗੇ, ਜਿਸ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਜੋ ਹੈ ਹੈਰਾਨ ਰਹਿ ਜਾਓਗੇ। ਇਹ ਦੇਖ ਸਕਦੇ ਹੋ ਕੈਫੇ, ਇਹ ਕੈਫੇ ਜੋ ਹੈ ਪੀਏਯੂ ਦੀ ਇੱਕ ਕੈਂਟੀਨ ਹੈ। ਕੈਂਟੀਨ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਕਿੰਨੀ ਸੋਹਣੀਆਂ ਤਸਵੀਰਾਂ ਨੇ ਜੋ ਦੇਖ ਕੇ ਤੁਹਾਨੂੰ ਇਹ ਲੱਗੇਗਾ ਕਿ ਤੁਸੀਂ ਕਿਸੇ ਇਹ ਖੇਤਾਂ ਦੇ ਵਿੱਚ ਬਹਿ ਕੇ ਜਿਹੜਾ ਇੰਜੋਏ ਕਰ ਰਹੇ ਹੋ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਹੈ ਇੱਥੇ ਸਟੂਡੈਂਟ ਮੌਜੂਦ ਨੇ ਤੇ ਇੱਕ ਖੇਤਾਂ ਵਰਗਾ ਮਾਹੌਲ ਹੈ। ਪਾਰਕਿੰਗ ਜਿਹੜਾ ਪਾਰਕ ਦਾ ਮਾਹੌਲ ਇਸ ਤਰ੍ਹਾਂ ਦਾ ਲੱਗਦਾ ਕਿ ਜਿੱਥੇ ਪਾਰਕ ਦੇ ਵਿੱਚ ਬੈਠੇ ਹੋਈਏ, ਖੇਤਾਂ ਦੇ ਵਿੱਚ ਬੈਠੇ ਹੋਈਏ। ਤੇ ਇੱਥੇ ਵੱਡੀ ਗਿਣਤੀ ਵਿੱਚ ਸਟੂਡੈਂਟ ਜਿਹੜੇ ਨੇ ਉਹ ਖਾ ਪੀ ਰਹੇ ਨੇ। ਤੇ ਇੱਕ ਜਿਹੜੀ ਕੈਂਟੀਨ ਹੈ ਜਿਹੜੀ ਇੱਥੇ ਬਣੀ ਹੋਈ ਹੈ, ਉਹਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਸਟਾਈਲ ਦੀ ਜਿਹੜੀ ਹੈ ਇਹ ਤੇ ਕੈਂਟੀਨ ਜਿਹੜੀ ਇੱਥੇ ਬਣੀ ਹੈ। ਕੈਂਟੀਨ ਦੇ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਇੱਧਰ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਦੀ ਕੈਂਟੀਨ ਇਹਨਾਂ ਵੱਲੋਂ ਬਣਾਈ ਗਈ ਹੈ। ਪਹਿਲਾਂ ਤੇ ਕੀ ਹਾਲ ਹੈ ਭਾਈ ਸਾਹਿਬ?
ਸਤਿ ਸ਼੍ਰੀ ਅਕਾਲ ਸਰ।
ਅਹ ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਨਕਪ੍ਰੀਤ ਸਿੰਘ ਹੈ ਜੀ।
ਜਨਕਪ੍ਰੀਤ ਜੀ, ਤੁਸੀਂ ਕਿੰਨੇ ਸਮੇਂ ਤੋਂ ਜਿਹੜੀ ਇਹ ਕੈਂਟੀਨ ਚਲਾ ਰਹੇ ਹੋ?
ਇੱਥੇ ਮੈਨੂੰ ਹੋ ਗਏ ਜੀ ਵੀਹ ਕੁ ਸਾਲ ਹੋ ਗਏ ਕਰੀਬ।
ਵੀਹ ਸਾਲ ਤੋਂ। ਅਸੀਂ ਦੇਖ ਰਹੇ ਹਾਂ ਤੁਸੀਂ ਜੋ ਹੈ ਭੱਠੀ ਤੇ ਸਾਰਾ ਕੁਝ ਜਿਹੜਾ ਤਿਆਰ ਕਰਦੇ ਹੋ। ਅੱਜ ਕੱਲ੍ਹ ਤੇ ਆਧੁਨਿਕ ਜ਼ਮਾਨਾ ਹੈ, ਗੈਸ ਤੇ ਅ, ਹੀਟਰ ਇਸ ਤਰ੍ਹਾਂ ਦੇ ਇਸਤੇਮਾਲ ਕੀਤੇ ਜਾਂਦੇ, ਤੁਸੀਂ ਅਜੇ ਵੀ ਭੱਠੀ ਇਸਤੇਮਾਲ ਕਰ ਰਹੇ ਹੋ।
ਇਹਦੇ ਵਿੱਚ ਇਹ ਆ ਭਾਜੀ, ਭੱਠੀ ਦਾ ਨਜ਼ਾਰਾ ਹੀ ਹੋਰ ਹੈ। ਸਰਦੀਆਂ 'ਚ ਚਲੋ, ਗਰਮੀਆਂ 'ਚ ਥੋੜ੍ਹੀ ਦਿੱਕਤ ਹੁੰਦੀ ਸਾਨੂੰ, ਸਰਦੀਆਂ 'ਚ ਕੋਈ ਇਹਦੀ ਦਿੱਕਤ ਨਹੀਂ। ਇਹ ਤੇ ਚੀਜ਼ ਬਣਦੀ ਸਭ ਤੋਂ ਵਧੀਆ ਬਣਦੀ ਆ। ਸਵੇਰੇ ਪੰਜ ਵਜੇ ਆ ਕੇ ਭੱਠੀ ਲਾ ਲਈ ਤੇ ਉਹ ਤੋਂ ਬਾਅਦ ਆ ਕੇ ਇਹ ਤੇ ਸਾਰਾ ਸਮਾਨ ਤਿਆਰ ਕਰਦੇ ਆ, ਮਟਰ ਜੋ ਬਣਾਉਣਾ, ਦਾਲ ਸਬਜ਼ੀ ਇਹ ਤੇ ਬਣਾਉਣਾ।
ਗੈਸ ਤੋਂ ਸਸਤੀ ਪੈਂਦੀ ਹੈ ਭੱਠੀ ਜਾਂ ਕੋਈ ਸਵਾਦ ਤੇ ਕਰਕੇ ਤੁਸੀਂ ਇਹ ਇਸਤੇਮਾਲ ਕਰ ਰਹੇ ਹੋ?
ਪੈਂਦੀ ਮਹਿੰਗੀ ਆ, ਪਰ ਸਵਾਦ ਇਹਦਾ ਵੱਖਰਾ ਹੀ ਹੈ ਜੀ।
ਅੱਛਾ।
ਪੈਂਦੀ ਮਹਿੰਗੀ ਹੈ।
ਦਾਲ, ਰੋਟੀ, ਸਬਜ਼ੀ, ਚਾਹ ਸਭ ਇੱਥੇ?
ਸਾਰਾ ਕੁਝ ਇੱਥੇ। ਜਿਵੇਂ ਚੁੱਲ੍ਹੇ ਦੀ ਰੋਟੀ ਖਾ ਲਈ, ਉਹੀ ਚੀਜ਼ ਇਹਦੀ ਖਾ ਲਈ।
ਅੱਛਾ।
ਜਿਵੇਂ ਚੁੱਲ੍ਹੇ ਦਾਲ ਖਾ ਪੀ ਲਈ, ਮਤਲਬ ਬਣਾ ਕੇ ਖਾ ਲਈ, ਉਹੀ ਚੀਜ਼ ਇਹਤੇ ਖਾ ਲਈ। ਇਹ ਚੀਜ਼ ਹੈ ਜੀ।
ਅਸੀਂ ਦੇਖ ਰਹੇ ਹਾਂ ਬੜਾ ਅੱਛਾ ਮਾਹੌਲ ਜਿਹੜਾ ਤੁਸੀਂ ਇੱਥੇ ਸਿਰਜਿਆ ਹੋਇਆ ਹੈ। ਇੱਕ ਪੰਜਾਬੀ ਪੰਜਾਬੀਅਤ ਨੂੰ ਜੁੜਿਆ ਇੱਕ ਜਿਹੜੇ ਪੰਜਾਬ ਦੇ ਨੌਜਵਾਨ ਨੇ ਖਾਸ ਤੌਰ ਤੇ ਉਹਨਾਂ ਨੂੰ ਜੋੜਨ ਦਾ ਇੱਕ ਖਾਸ ਉਪਰਾਲਾ ਵੀ ਇੱਥੇ ਕੀਤਾ ਗਿਆ। ਤੁਸੀਂ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਜੋ ਹੈ ਤਸਵੀਰਾਂ ਵੀ ਬਣਾਈਆਂ ਨੇ ਤੇ ਜਿਹੜੇ ਪੰਜਾਬੀ ਨਾਲ ਜੋੜਨ ਦੇ ਗੁਰ ਮਤਲਬ ਜਿਹੜੇ ਅਹ ਸ਼ਿਵ ਕੁਮਾਰ ਬਟਾਲਵੀ ਹੋਏ ਔਰ ਜਿਹੜੇ ਸਾਡੇ ਹਸਤੀਆਂ ਹੋਈਆਂ ਨੇ ਉਹਨਾਂ ਦੇ ਇੱਥੇ ਜਿਹੜੇ ਕਵਿਤਾ ਹੋਈਆਂ, ਕਵਿਤਾ ਵੀ ਲਿਖਿਆ ਨੇ, ਲੇਖਣੀ ਲਿਖੀ ਹੋਈ ਹੈ, ਔਰ ਵੀ ਪੰਜਾਬ ਦੇ ਨਾਲ ਜੋੜਨ ਦਾ ਇੱਕ ਵਧੀਆ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ।
ਹਾਂਜੀ ਦੇਖੋ ਜੀ, ਇਹ ਬੱਚਿਆਂ ਨੂੰ ਚਾਹੇ ਇਹ ਚੀਜ਼ਾਂ ਦੱਸਣੀਆਂ ਚਾਹੀਦੀਆਂ ਜੀ। ਸ਼ਿਵ ਬਟਾਲਵੀ ਬਾਰੇ ਨਹੀਂ ਇਹਨਾਂ ਨੂੰ ਪਤਾ, ਨਾ ਬਾਬਾ ਫਰੀਦ ਬਾਰੇ, ਕਿਸਾਨ ਅੰਦੋਲਨ ਵਾਸਤੇ ਨਹੀਂ ਪਤਾ, ਨਾ ਇਹਨਾਂ ਨੂੰ ਲਹਿੰਦਾ ਪੰਜਾਬ ਪੰਜ ਦਰਿਆ ਤੱਕ ਨਹੀਂ ਇਹਨਾਂ ਨੂੰ ਪਤਾ। ਜੋ ਸਾਡੇ ਕੋਲ ਬਣਾਇਆ ਹੋਇਆ ਇਹ ਚੀਜ਼ਾਂ ਬਾਰੇ ਇਹਨਾਂ ਨੂੰ ਨਹੀਂ ਪਤਾ ਬੱਚਿਆਂ ਨੂੰ ਹਜੇ ਤੱਕ।
ਅਸੀਂ ਮੌਕੇ ਤੇ ਚੱਲ ਕੇ ਦੇਖਦੇ ਹਾਂ ਜਿਹੜੀ ਕੀ ਕੀ ਤੁਸੀਂ ਇੱਥੇ ਖਾਸ ਤੌਰ ਤੇ, ਕਿਉਂਕਿ ਰੋਟੀ ਤੇ ਤੁਹਾਡੀ ਇੱਥੇ ਚਾਹ ਤੇ ਖਾਸ ਮਸ਼ਹੂਰ ਹੈ, ਜਿਹੜੇ ਕਾਫੀ ਦੂਰੋਂ ਦੂਰੋਂ ਤੁਹਾਡੇ ਕੋਲ ਸਟੂਡੈਂਟ ਤੇ ਇੱਥੇ ਪੀ ਏ ਯੂ ਦੇ ਆਉਂਦੇ ਹੀ ਨੇ, ਬਾਕੀ ਹੋਰ ਜਿਹੜੇ ਆਮ ਲੋਕ ਦੇ ਸ਼ਹਿਰੀ ਉਹ ਵੀ ਇੱਥੇ ਆਉਂਦੇ ਨੇ। ਤੇ ਇੱਧਰ ਪਹਿਲਾਂ ਤੇ ਇਹ ਦੇਖਾਂਗੇ ਤੁਸੀਂ ਜਿਹੜੇ ਪੱਥਰ ਰੱਖੇ ਨੇ, ਵੱਖ-ਵੱਖ ਕਲਰ ਕੀਤੇ ਨੇ, ਕੀ ਹਾਂਜੀ।
ਇਹ ਪੰਜ ਦਰਿਆ ਹੈ ਜੀ। ਸਤਲੁਜ, ਬਿਆਸ, ਰਾਵੀ, ਚੀਨਮ, ਜੇਲਮ।
ਅੱਛਾ, ਅੱਛਾ, ਮਤਲਬ ਇੱਕ ਤਰ੍ਹਾਂ ਦਾ ਇਹ ਕਿ ਜਾਣਕਾਰੀ ਦੇਣ ਵਾਸਤੇ ਤੁਸੀਂ ਇਹ ਰੱਖੇ ਨੇ ਕਿ ਕਿਹੜੇ ਪੰਜ ਦਰਿਆ ਪਹਿਲਾਂ ਕਦੀ ਵਹਿੰਦੇ ਸੀ, ਹੁਣ ਤਾਂ ਚਲੋ ਦੋ ਤਿੰਨ ਅ, ਦਰਿਆ ਪੰਜਾਬ ਦੇ ਤੇ ਦੋ ਪਾ- ਆਪਣੇ ਲਹਿੰਦੇ ਪੰਜਾਬ 'ਚ ਚਲੇ ਗਏ।
ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਪੁੱਛ ਕੇ ਦੇ ਲਓ, ਅਗਲੇ ਨੇ ਕਹਿਣਾ ਤਿੰਨ ਹੀ ਆ ਦਰਿਆ ਜੀ, ਪਰ ਦੋ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ।
ਹਾਂ, ਉਹ ਤੁਹਾਡੇ ਕੋਲ ਪੁੱਛਦੇ ਨੇ ਆ ਕੇ ਕਿ ਬਈ ਇਹ ਜਿਹੜੇ ਦਰਿਆ ਦੇ ਨਾਂ ਲਿਖੇ ਨੇ ਪੰਜ ਰਾਵੀ ਤੇ।
ਅਗਲੇ ਨੂੰ ਦੱਸੀਦਾ ਜੀ, ਅਗਲੇ ਨੂੰ ਦੱਸੀਦਾ ਜੀ, ਅਗਲੇ ਨੂੰ ਦੱਸੀਦਾ ਜੀ ਪੰਜ ਦਰਿਆ ਵਾ ਆਪਣੇ, ਠੀਕ ਹੈ ਨੀ।
ਹਾਂ,
ਤੇ ਆ ਪੰਜਾਬੀ ਵਾਸਤੇ ਲਿਖਿਆ, ਸਿੱਖ ਅੰਗਰੇਜ਼ੀ ਲਿਖ ਅੰਗਰੇਜ਼ੀ ਇਹ ਵੀ ਇੱਕ ਅਮੀਰੀ, ਪਰ ਨਾ ਭੁੱਲੀ ਜਿਉਣ ਜੋਗਿਆ ਊੜਾ ਆੜਾ ਈੜੀ, ਕਿਉਂਕਿ ਲੋਕ ਇਹਨੂੰ ਭੁੱਲਦੇ ਜਾ ਰਹੇ ਆ ਜੀ।
ਹੂੰ ਲਓ
ਇਹ ਹਮੇਸ਼ਾ ਯਾਦ ਰੱਖਣੀ ਚਾਹੀਦੀ ਹੈ ਪੰਜਾਬੀ, ਠੀਕ ਹੈ ਨੀ।
ਹੂੰ ਹੂੰ
ਜੇ ਇਹ ਤੋਂ ਦੂਰ ਹੋ ਗਏ ਫਿਰ ਆਪਾਂ ਫਾਇਦਾ ਕੀ? ਆਪਾਂ ਇੱਥੋਂ ਹੁਣ ਆਪਾਂ ਅੰਗਰੇਜ਼ ਪੰਜਾਬ ਚੋਂ ਕੱਢੇ ਸੀ ਕਿਸੇ ਟਾਈਮ, ਹੁਣ ਉਹ ਲੋਕ ਆਪਣੇ ਹੀ ਅੰਗਰੇਜ਼ ਬਣ ਗਏ।
ਹੂੰ
ਹਰ ਕੋਈ ਬੰਦਾ ਆ ਕੇ ਅੰਗਰੇਜ਼ੀ 'ਚ ਗੱਲ ਕਰਦਾ, ਮਤਲਬ ਕੀ ਅੰਗਰੇਜ਼ੀ ਦਾ ਜੀ?
ਤੁਸੀਂ ਇੱਥੇ ਯੂਨੀਵਰਸਿਟੀ ਵਿੱਚ ਰਹਿ ਰਹੇ ਹੋ, ਸਟੂਡੈਂਟ ਤੁਹਾਡੇ ਕੋਲ ਅਸੀਂ ਦੇਖੇ ਪੂਰੇ ਭਰੇ ਰਹਿੰਦੇ ਹਰ ਟਾਈਮ, ਹਰ ਸਮੇਂ ਜਿਹੜਾ ਇੱਥੇ ਸਟੂਡੈਂਟ ਦੀ ਭੀੜ ਰਹਿੰਦੀ ਹੈ, ਤੇ ਉਹ ਤੁਹਾਡੇ ਨਾਲ ਆ ਕੇ ਪੰਜਾਬੀ ਵਿੱਚ ਗੱਲ ਕਰਦੇ ਨੇ। ਜਿਵੇਂ ਤੁਸੀਂ ਦੱਸ ਰਹੇ ਹੋ ਅੰਗਰੇਜ਼ੀ ਹਾਵੀ ਹੁੰਦੀ ਜਾ ਰਹੀ ਹੈ ਪੰਜਾਬੀ ਤੇ, ਤੇ ਜਾਂ ਅੰਗਰੇਜ਼ੀ ਵਿੱਚ ਵੀ ਆ ਕੇ।
ਜਿਹੜੇ ਬੱਚੇ ਨਵੇਂ ਆ ਉਹ ਤਾਂ ਆ ਕੇ ਅੰਗਰੇਜ਼ੀ 'ਚ ਗੱਲ ਕਰਦੇ ਆ, ਉਹਨਾਂ ਨੂੰ ਸਮਝਾ ਵੀ ਦਈਦਾ ਵੀ ਬੱਚਿਓ ਵੀ ਇਹ ਪੰਜਾਬ ਆਪਣਾ, ਪੰਜਾਬੀ 'ਚ ਗੱਲ ਕਰੋ ਜਿਹੜੀ ਗੱਲ ਗੱਲ ਕਰਨੀ ਆ।
ਹਾਂਜੀ। ਹੂੰ
ਕਿਵੇਂ ਸਾਡੇ ਕੋਲ ਰਾਈਟਰ ਬੈਠਦੇ ਗੁਰਭਜਨ ਗਿੱਲ,
ਹੂੰ ਹਾਂਜੀ,
ਠੀਕ ਹੈ ਨੀ, ਉਹਨਾਂ ਬਾਰੇ ਤੁਸੀਂ ਸੁਣਿਆ ਹੀ ਹੋਣਾ।
ਬਿਲਕੁਲ।
ਤੇ ਉਹ ਵੀ ਆ ਕੇ ਸਾਡੇ ਕੋਲ ਇੱਥੇ ਪੰਜਾਬੀ 'ਚ ਗੱਲ ਕਰ, ਬੱਚਿਆਂ ਨਾਲ ਪੰਜਾਬੀ 'ਚ ਗੱਲ ਕਰਦੇ ਹੁੰਦੇ ਸੀ।
ਹੂੰ
ਉਹ ਖੁਦ ਮੈਂ ਅੱਖੀਂ ਦੇਖੇ ਆ ਜੀ ਇਹ ਗੱਲਾਂ ਤੇ।
ਅ, ਆਪਾਂ ਨੂੰ ਪਤਾ ਲੱਗਿਆ ਕਿ ਇੱਥੇ ਜਿਹੜੇ ਸਾਡੇ ਫਿਲਮੀ ਕਲਾਕਾਰ ਨੇ ਵੱਡੇ ਵੱਡੇ, ਕਿਉਂਕਿ ਭੱਲਾ ਜੀ ਤਾਂ ਇੱਥੇ ਯੂਨੀਵਰਸਿਟੀ ਦੇ ਹੀ ਰਹੇ ਨੇ, ਤੇ ਹੋਰ ਵੀ ਕਾਫੀ ਲੋਕ ਤੁਹਾਡੇ ਕੋਲ ਆਉਂਦੇ ਨੇ ਇੱਥੇ ਕੈਂਟੀਨ ਤੇ ਤੁਹਾਡੀ।
ਭੱਲਾ ਜੀ, ਹਾਂਜੀ, ਸੁਰਿੰਦਰ ਸਿੰਦਾ ਜੀ, ਜਸਵਿੰਦਰ ਭੱਲਾ ਜੀ, ਜਗਦੀਸ਼ ਸਿੰਘ ਜੱਸੋ ਵਾਲੇ, ਭਜਨਾ ਅਮਲੀ, ਪੰਮੀ ਬਾਈ, ਤੇ ਹੋਰ ਮੇਰੇ ਯਾਦ ਨਹੀਂ ਜੀ।
ਹਾਂ ਹੂੰ
ਇੱਕ ਪਰਸੋਂ ਮਲ ਥੋੜ੍ਹੇ ਕੁ ਦਿਨਾਂ ਨੂੰ ਮਲਕੀਤ ਰੋਣੀ ਆ ਕੇ ਗਿਆ, ਉਹ ਵੀ ਚਾਹ ਪੀ ਕੇ ਗਿਆ ਸਾਡੇ ਕੋਲ।
ਅੱਛਾ,
ਉਹ ਕਹਿੰਦਾ ਸਪੈਸ਼ਲ ਤੁਹਾਡੀ ਚਾਹ ਹੀ ਪੀਣ ਆਉਂਦੇ ਆ ਜੀ, ਹੋਰ ਕੋਈ ਨਹੀਂ ਕਰਨਾ ਹੁੰਦੇ।
ਬਿਲਕੁਲ ਜੀ। ਇੱਧਰ ਇੱਕ ਪੱਥਰ ਜਿਹਾ ਲੱਗਿਆ ਹੈ, ਇੱਕ ਸੌ ਉਨਾਹਠ ਲਾਹੌਰ ਜਿਹੜਾ ਹੈ, ਤੇ ਇਹ- ਇਹਦਾ ਕੀ ਮਕਸਦ ਹੈ, ਕਿਉਂ ਲਗਾਇਆ ਗਿਆ ਇੱਥੇ, ਕੀ ਕੀ ਵਜ੍ਹਾ ਕੀ ਹੈ?
ਠੀਕ ਹੈ ਨੀ। ਦੇਖੋ ਜੀ, ਇਹ ਆਪਣਾ ਲਾਹੌਰ, ਇਹ ਵੀ ਆਪਣਾ ਪੰਜਾਬ ਹੀ ਹੈ ਆਖਰ 'ਚ, ਠੀਕ ਹੈ ਨੀ।
ਬਿਲਕੁਲ। ਹੂੰ
ਇਹ ਤਾਂ ਆਪਣੇ ਲੋਕਾਂ ਦੇ ਮਨਾਂ ਨੇ ਬਦਲਿਆ ਹੋਇਆ, ਠੀਕ ਹੈ ਨੀ।
ਹੂੰ
ਦੇਸ਼ ਤਾਂ ਇੱਕੋ ਹੀ ਹੈ ਜੀ, ਠੀਕ ਹੈ ਨੀ।
ਬਿਲਕੁਲ ਬਿਲਕੁਲ
ਸਾਡੇ ਗੁਰੂਆਂ ਪੀਰਾਂ ਪੀਰਾਂ ਦਾ ਜਨਮ ਹੈ ਇੱਥੇ, ਗੁਰੂ ਨਾਨਕ ਦੇਵ ਮਹਾਰਾਜ ਦਾ।
ਜੀ।
ਲਾਹੌਰ ਯਾਦ ਦਿਲਾਉਣ ਵਾਸਤੇ ਇੱਕ ਸੌ ਉਨਾਹਠ ਕਿਲੋਮੀਟਰ ਲਿਖਿਆ ਹੋਇਆ ਸਾਡਾ।
ਮਤਲਬ ਯਾਦ ਦਿਲਾਉਣ ਵਾਸਤੇ। ਅੱਛਾ ਅੱਛਾ ਜੀ।
ਠੀਕ ਹੈ ਨੀ?
ਜੀ।
ਤੇ ਤਾਂ ਕਰਕੇ ਲਾਹੌਰ ਦਾ ਅਸੀਂ ਇਹ ਬੋਰਡ ਤਾਂ ਜ਼ਰੂਰ ਲਾਇਆ। ਇੱਥੋਂ ਫਿਰੋਜ਼ਪੁਰ ਵਿੱਚ ਦੀ ਸ਼ਾਰਟਕਟ ਸ਼ਾਰਟਕਟ ਰਸਤਾ ਪੈਂਦਾ ਇੱਕ ਸੌ ਉਨਾਹਠ ਕਿਲੋਮੀਟਰ
ਅੱਛਾ, ਉਸ ਲਈ ਹੈ।
ਉਸ ਲਈ।
ਤੇ ਇੱਧਰ ਅਸੀਂ ਦੇਖ ਰਹੇ ਸੀ ਤੁਸੀਂ ਜਿਹੜੇ ਜਿਵੇਂ ਸ਼ਿਵ ਕੁਮਾਰ ਬਟਾਲਵੀ ਨੇ, ਹੋਰ ਵੀ ਜਿਹੜੇ ਬਾਬਾ ਫਰੀਦ ਨੇ, ਉਹਨਾਂ ਦੀ ਬਾਣੀ, ਉਹਨਾਂ ਦੇ ਵਿਚਾਰ ਜਿਹੜੇ ਨੇ ਇੱਥੇ ਤੁਸੀਂ ਦੀਵਾਰਾਂ ਤੇ ਲਿਖੇ ਹੋਏ ਨੇ। ਤੇ ਲੱਗਦਾ ਕਿ ਜਿਹੜੇ ਸਟੂਡੈਂਟ ਆਉਂਦੇ ਨੇ, ਜਿਹੜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਤੇ ਉਹਨਾਂ ਨੂੰ ਅ, ਸ਼ਿਵ ਕੁਮਾਰ ਬਟਾਲਵੀ ਦਾ ਨਹੀਂ ਪਤਾ ਹੋਣਾ।
ਬਟਾਲੀ ਸਾਹਿਬ ਬਾਰੇ ਇਹ ਬੱਚਿਆਂ ਨੂੰ ਬਹੁਤ ਘੱਟ ਪਤਾ ਜੀ ਕੌਣ ਆ ਬਟਾਲੀ ਸਾਹਿਬ।
ਜੀ ਜੀ।
ਠੀਕ ਹੈ ਨੀ?
ਇੱਧਰ ਦਿਖਾ ਸਕਦੇ ਹਾਂ ਅਸੀਂ।
ਇਹ ਬਟਾਲੀ ਸਾਹਿਬ ਬਾਰੇ ਜੀ ਇਹ ਬਹੁਤ ਵਧੀਆ, ਚਲੋ ਇਹਨਾਂ ਦੀ ਕਿਤਾਬਾਂ ਵੀ ਬਹੁਤ ਲਿਖੀ ਸੁਣੀਆਂ ਹੋਈਆਂ ਕਿਤਾਬਾਂ, ਇਹ ਤਾਂ ਕਰਕੇ ਅਸੀਂ ਪੇਂਟਿੰਗ ਵਧੀਆ ਬਣਾਈ ਹੈ।
ਹੂੰ ਹੂੰ
ਕੁੜੀ ਅਮਨਦੀਪ ਆ, ਇਸ ਟਾਈਮ ਮੈਡੀਕਲ ਅਫਸਰ ਹੈ, ਤੇ ਉਹ ਬਣਾ ਕੇ ਗਈ ਹੋਈ ਹੈ ਜੀ ਸਾਡੇ ਕੋਲ।
ਅੱਛਾ। ਅੱਛਾ, ਮਤਲਬ ਸਟੂਡੈਂਟ ਇੱਥੇ ਆਉਂਦੇ ਨੇ ਚਾਹ ਦੀਆਂ ਚੁਸਕੀਆਂ ਦੇ ਨਾਲ, ਮਤਲਬ ਇਸ ਤਰ੍ਹਾਂ ਦੇ ਅ, ਜਿਹੜੇ ਉਪਰਾਲੇ ਵੀ ਕਰਦੇ ਨੇ ਉਹਨਾਂ ਵੱਲੋਂ ਵੀ, ਤੇ ਤੁਹਾਡੇ ਵੱਲੋਂ ਵੀ ਜੋ।
ਆਹ ਬਣਾਈਏ ਕਿਸਾਨ ਅੰਦੋਲਨ ਵਾਸਤੇ ਕਦੋਂ ਇਹ ਚੱਲਦਾ ਸੀ ਉਸ ਬੇਸ ਤੇ ਬੱਚੇ ਇੱਥੇ ਵਿਹਲੇ ਬੈਠਦੇ ਸੀ। ਬੱਚੇ ਕਹਿੰਦੇ ਵੀ ਇਹ ਕਈ ਜਿਹੜੀਆਂ ਕੰਧਾਂ ਵਿਹਲੀਆਂ ਪਈਆਂ ਵੀ ਇਹਨਾਂ ਤੇ ਆਪਾਂ ਕੋਈ ਪੇਂਟਿੰਗ ਕਰ ਸਕਦੇ ਹਾਂ।
ਅੱਛਾ।
ਤੇ ਫਿਰ ਉਹਨਾਂ ਨੂੰ ਸਮਝਾਇਆ ਵੀ ਕਿਸਾਨ ਅੰਦੋਲਨ ਵਾਸਤੇ ਬਣਾਓ।
ਬਿਲਕੁਲ, ਤਸਵੀਰ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਜਿਹੜੇ ਨੇ, ਜਿਵੇਂ ਛੋਟੇ ਬੱਚਿਆਂ ਨੂੰ ਸੰਭਾਲਿਆ ਜਾਂਦਾ ਉਸ ਤਰ੍ਹਾਂ ਹੀ ਜੋ ਹੈ ਕਣਕ ਨੂੰ ਜੋ ਹੈ ਆਪਣੀ ਫਸਲ ਜਿਹੜੀ ਹੈ ਉਹਨਾਂ ਨੂੰ ਬੱਚਿਆਂ ਵਾਂਗੂ ਜਿਹੜਾ ਇੱਥੇ ਸੰਭਾਲਿਆ ਗਿਆ।
ਮਾਂ ਉਹਦੇ। ਹਾਂਜੀ,
ਬਹੁਤ ਅੱਛਾ ਇੱਕ ਸੁਨੇਹਾ ਵੀ ਮਤਲਬ ਸਟੂ ਜੀ।
ਇਹ ਵੀ ਸੁਨੇਹਾ ਬਹੁਤ ਵਧੀਆ ਸੁਨੇਹਾ ਜੀ।
ਅ, ਜਿਹੜੇ ਵਿਦਿਆਰਥੀ ਇੱਥੇ ਆਉਂਦੇ ਨੇ ਇਸ ਤਰ੍ਹਾਂ ਦੇ ਵੀ ਕ- ਕਲਾਕਾਰੀਆਂ ਜਿਹੜੇ ਨੇ ਉਹਨਾਂ ਵੱਲੋਂ ਦਿਖਾਈਆਂ ਜਾਂਦੀਆਂ।
ਤੇ ਹਾਂਜੀ ਹਾਂਜੀ,
ਇੱਧਰ ਵੀ ਇੱਕ ਬੜੀ ਕਿਸਾਨ ਅੰਦੋਲਨ ਨੂੰ ਦਿਖਾਉਂਦੀ ਇੱਕ ਤਸਵੀਰ।
ਇਹ ਕਿਸਾਨ ਅੰਦੋਲਨ ਦਾ ਬਣਾਇਆ ਸੀ ਜੀ ਇਹ, ਕਦੋਂ ਜਾਂਦੇ ਸੀ ਲੋਕ।
ਜੀ।
ਤੇ ਆਹ ਆਪਣਾ ਲਹਿੰਦਾ ਪੰਜਾਬ, ਇਹਦੇ ਬਾਰੇ ਕਿਸੇ ਨੂੰ ਨਹੀਂ ਇਹ ਪਤਾ।
ਜੀ।
ਠੀਕ ਹੈ ਨਾ? ਪੁਰਾਣਾ ਪੰਜਾਬ ਆ, ਹੁਣ ਤਾਂ ਅੱਜ ਕੱਲ੍ਹ ਨਵੇਂ ਪੰਜਾਬ ਆ ਗਏ, ਉਦੋਂ ਆਹ ਪੰਜਾਬ ਦੀ ਇਹੀ ਤਸਵੀਰ ਬਣਾਈ ਸੀ।
ਤੇ ਜਿਹੜੇ ਲੋਕ ਆਉਂਦੇ ਨੇ ਇਹ ਕਲਾਕਾਰੀ ਜਿਹੜੀ ਤਸਵੀਰਾਂ ਦੇਖਦੇ ਨੇ।
ਲੋਕ ਆ ਕੇ ਜੀ ਪਹਿਲਾਂ ਫੋਟੋਆਂ ਖਿੱਚਦੇ, ਫਿਰ ਸਾਡੇ ਕੋਲ ਪੁੱਛਦੇ ਵੀ ਇਹ ਕਿਹਨੇ ਬਣਾਇਆ।
ਅੱਛਾ।
ਫਿਰ ਉਹ ਫੋਟੋਆਂ ਖਿੱਚ ਕੇ ਲੈ ਕੇ ਜਾਂਦੇ। ਜਿਹੜੇ ਦੂਰੋਂ ਆਉਂਦੇ ਆ, ਕਈ ਵਾਰੀ ਯੂਨਾਈਟਿਡ ਬੱਚਿਆਂ ਨੂੰ ਐਡਮਿਸ਼ਨ ਦਿਵਾਉਣ ਆ ਗਏ, ਉਹਨਾਂ ਦੇ ਪੇਰੈਂਟ ਬੱਚੇ ਉਹਦੇ ਮਾਂ ਪਿਓ ਆ ਗਏ, ਉਹਨਾਂ ਨੇ ਆ ਕੇ ਸਾਨੂੰ ਪੁੱਛਣਾ ਵੀ ਇਹ ਸੰਤ ਰਾਮ ਉਦਾਸੀ ਬਹੁਤ ਵਧੀਆ ਕਵੀ ਹੋਏ ਆ।
ਹੂੰ।
ਠੀਕ ਹੈ ਨੀ? ਇਹਨਾਂ ਨੇ ਸਰੀਰ ਛੱਡਿਆ ਸੀ ਹਜ਼ੂਰ ਸਾਹਿਬ ਦੀ ਧਰਤੀ ਤੇ, ਹਜ਼ੂਰ ਸਾਹਿਬ ਗਏ ਹੋਏ ਸੀ। ਇਹ ਇਤਿਹਾਸ ਆ ਜੀ ਇਹਨਾਂ ਦਾ।
ਅੱਛਾ।
ਇਹ ਮੈਂ ਅੱਜ ਤੱਕ ਕਿਸੇ ਨੂੰ ਦੱਸਿਆ ਨਹੀਂ, ਕਿਉਂਕਿ ਮੇਰੇ ਕੋਲ ਮੈਂ ਵੀ ਪੜ੍ਹੀ ਹੈ ਕਿਤਾਬ ਇਹਨਾਂ ਬਾਰੇ, ਮੈਂ ਬਹੁਤ ਸੁਣਦਾ।
ਹੂੰ।
ਇਹਨਾਂ ਨੇ ਸਰੀਰ ਛੱਡਿਆ ਸੀ, ਸ- ਆਪਣੇ ਸਰੀਰ ਛੱਡਿਆ ਸੀ ਹਜ਼ੂਰ ਸਾਹਿਬ ਦੀ ਧਰਤੀ ਤੇ, ਉੱਥੋਂ ਇਹਨਾਂ ਦੀ ਡੈੱਡ ਬੋਡੀ ਆਈ ਸੀ ਬਰਨਾਲੇ ਜ਼ਿਲ੍ਹੇ ਦੇ ਹੀ।
ਅੱਛਾ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸ਼ਰਧਾਂਜਲੀ ਇੱਥੇ ਪੇਸ਼ ਕੀਤੀ ਗਈ ਹੈ।
ਇਹ ਕਦੇ ਵੀ ਤੁਸੀਂ ਸੁਣ ਸਕਦੇ। ਹਾਂਜੀ, ਇਹ ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਨੂੰ ਵੀ ਚਲੋ ਮਾੜਾ ਮੋਟਾ ਜਾਣਦੇ ਆ, ਇਹਨਾਂ ਨੂੰ ਇਹ ਕੋਈ ਜਾਣਦਾ ਨਹੀਂ ਸੰਤ ਰਾਮ ਉਦਾਸੀ ਨੂੰ।
ਬਿਲਕੁਲ, ਭਗਤ ਸਿੰਘ ਇਹਨਾਂ ਨੂੰ ਕੌਣ ਨਹੀਂ ਜਾਣਦਾ, ਇਹਨਾਂ ਨੂੰ ਤਾਂ ਬਹੁਤ ਪੂਰੀ ਦੁਨੀਆ ਜਾਣਦੀ ਹੈ ਸਰ ਜੀ।
ਇਹਨਾਂ ਤੋਂ ਬਹੁਤ ਦੁਨੀਆ ਜਾਣਦੀ ਹੈ।
ਭਗਤ ਸਿੰਘ ਜਿਨ੍ਹਾਂ ਇਹਨਾਂ ਦੀ ਕੁਰਬਾਨੀ ਨੂੰ ਕੌਣ ਭੁੱਲ ਸਕਦਾ ਹੈ ਇੱਥੇ।
ਠੀਕ ਹੈ ਨੀ? ਠੀਕ ਹੈ। ਆਹ ਬਾਬੂ ਰਾਜਾ ਬਲੀ ਇੱਕ ਕਵੀਸ਼ਰੀ ਹੋਇਆ ਪੰਜਾਬ ਦੇ।
ਹੂੰ।
ਠੀਕ ਹੈ ਜੀ। ਇਹ ਅੱਜ ਕੱਲ੍ਹ ਦੇ ਹੁਣ ਢਾਡੀ ਚੱਲ ਪਏ, ਉਸ ਟਾਈਮ ਤੇ ਪੁਰਾਣੇ ਜ਼ਮਾਨੇ ਦੇ ਕਵੀਸ਼ਰੀ ਆ, ਇਹਨਾਂ ਨੂੰ ਹੁਣ ਵੀ ਅਸੀਂ ਸੁਣਦੇ ਆ।
ਹੂੰ।
ਕਈ ਵਾਰੀ ਸਵੇਰੇ ਸਵੇਰੇ ਇੱਥੇ ਆ ਕੇ ਲਾ ਵੀ ਲਈਦਾ ਮੋਬਾਈਲ ਤੇ ਅਸੀਂ।
ਅੱਛਾ ਅੱਛਾ।
ਠੀਕ ਹੈ ਨੀ?
ਕਾਫੀ ਕੁਛ ਜਿਹੜੇ ਪੁਰਾਣੀ ਯਾਦਾਂ ਨੇ ਉਹ ਜਿਹੜੇ ਸੰਜੋਈਆਂ ਹੋਈਆਂ ਕੈਂਟੀਨ ਦੇ ਨਾਲ ਨਾਲ।
ਆਹ ਸਭ ਤੋਂ ਜ਼ਰੂਰੀ ਹੈ ਜੀ ਮਾਂ ਬੋਲੀ।
ਬਿਲਕੁਲ, ਇਹ ਇਹ ਤੇ- ਇਹ ਤਾਂ ਬਹੁਤ ਜ਼ਰੂਰੀ ਹੈ ਕਿ ਅਗਰ ਆਮ ਤੌਰ ਤੇ ਜੇ ਪੰਜਾਬੀਆਂ ਦੇ ਜਿਹੜੇ ਪੰਜਾਬੀ ਪੜ੍ਹੇ ਹੋਏ ਸਟੂਡੈਂਟ ਵੀ ਨੇ ਕਈ ਵਾਰੀ ਉਹਨਾਂ ਕੋਲੋਂ ਜਾਂ ਆਮ ਲੋਕ ਨੇ ਉਹਨਾਂ ਕੋਲੋਂ ਪੁੱਛਿਆ ਜਾਵੇ ਕਿ ਪੰਜਾਬੀ ਦੇ ਕਿੰਨੇ ਵਰਡ ਨੇ ਤੇ ਸ਼ਾਇਦ ਉਹ ਵੀ ਨਾ ਦੱਸ ਸਕਣ।
ਠੀਕ ਹੈ ਨੀ? ਉਹ ਨਹੀਂ, ਕਈ ਵਾਰੀ ਕ- ਕਈ ਬੱਚਿਆਂ ਨੂੰ ਆਉਂਦਾ ਹੀ ਨਹੀਂ ਊੜਾ ਆੜਾ ਜੀ, ਇਹ ਆਉਂਦਾ ਹੀ ਨਹੀਂ ਬੱਚਿਆਂ ਨੂੰ। ਇਹ ਜ਼ਰੂਰੀ ਹੈ ਜੀ ਪੈਂਤੀ ਅੱਖਰ। ਠੀਕ ਹੈ ਨੀ? ਇਹ ਆਪਣੀ ਮਾਂ ਬੋਲੀ ਹੈ ਜੀ, ਕਿ ਇਹਨੂੰ ਆਪਾਂ ਭੁੱਲ ਗਏ ਸਮਝ, ਫਿਰ ਆਪਣਾ ਪੰਜਾਬ ਕਾਹਦਾ ਰਹਿ ਗਿਆ ਜੀ।
ਬਿਲਕੁਲ
ਹੁਣ ਤਾਂ ਪੰਜਾਬ ਇੱਥੋਂ ਖਾਲੀ ਹੋਈ ਜਾਂਦਾ ਜੀ, ਬੱਚੇ ਬਾਹਰ ਨੂੰ, ਬੱਚੇ ਪੜ੍ਹ ਲਿਖ ਕੇ ਬਾਹਰ ਨੂੰ ਜਾਂਦੇ, ਉਹਦੇ ਕੋਈ ਕੰਮ ਤਾਂ ਇੱਥੇ ਪੰਜਾਬ 'ਚ ਵੀ ਬਹੁਤ ਆ ਜੇ ਕਰਨ ਵਾਲਾ ਹੋਵੇ।
ਹੂੰ ਕਰਨ ਵਾਲਾ ਹੋਵੇ, ਬਿਲਕੁਲ।
ਠੀਕ ਹੈ ਨਹੀਂ? ਹੁਣ ਪਰਦੇਸੀ ਵੀ ਆ ਕੇ ਕਰਦੇ ਇਹ ਕੰਮ, ਉਹ ਕਿੱਥੋਂ ਕਾਮਯਾਬ ਹੁੰਦੇ ਆ? ਆਪਣੇ ਲੋਕ ਹੈਗੇ ਵਿਹਲੇ ਬੈਠੇ ਨੇ ਵੀ ਸਾਨੂੰ ਵਿਹਲੇ ਨੂੰ ਰੋਟੀ ਮਿਲੀ ਜਾਵੇ, ਪਰ ਨਹੀਂ, ਕੰਮ ਬਹੁਤ ਆ ਪੰਜਾਬ 'ਚ।
ਜੀ
ਜਿਹੜੇ ਪਰਦੇਸੀ ਆ ਕੇ ਕਰਦੇ ਸੀ, ਤੁਸੀਂ ਆਪ ਕਰ ਲਓ ਆ ਕੇ।
ਹੂੰ
ਅਸੀਂ ਮਿਹਨਤ ਕਰਦੇ ਹਾਂ, ਸਵੇਰੇ ਪੰਜ ਵਜੇ ਆ ਜਾਈਦਾ, ਸ਼ਾਮ ਨੂੰ ਛੇ ਸੱਤ ਵੱਜ ਜਾਂਦੇ ਸਾਨੂੰ। ਮਿਹਨਤ ਮੈਂ ਦੇਖੋ ਆਪ ਆਹ ਹੱਥੀਂ ਰੋਟੀ ਲਾਉਣਾ, ਦਾਲ ਸਬਜ਼ੀ ਸਾਰੀ ਮੈਂ ਹੱਥੀਂ ਬਣਾਉਣਾ।
ਤੁਸੀਂ ਆਪਣੇ ਹੱਥੀਂ ਸਾਰਾ ਕੁਝ ਤਿਆਰ ਕਰਦੇ ਹੋ ਉੱਥੇ?
ਮੈਂ ਕੋਈ ਗਰਮ ਮਸਾਲਾ ਅੱਜ ਤੱਕ ਨਹੀਂ ਮੈਂ ਪਾਇਆ।
ਹੂੰ
ਠੀਕ ਹੈ ਨਹੀਂ? ਮਤਲਬ ਕੋਈ ਮਿਲਾਵਟ ਨਹੀਂ ਹੈਗੀ ਸਾਡੇ ਕੋਲ।
ਘਰ ਦਾ ਖਾਣਾ ਮਤਲਬ ਬਿਲਕੁਲ ਟੇਸਟੀ।
ਕੋਲੇ ਵਾਲੀ ਭੱਠੀ ਤੇ ਖਾਣਾ ਖਾਣਾ ਬਣਦਾ ਸਾਰਾ, ਕੋਈ ਉਹਦੇ ਵਿੱਚ ਹੈ ਨਹੀਂ ਇਹ ਜੀ ਕੋਈ ਮਸਾਲਾ ਪਾਉਣਾ, ਕੋਈ ਹੋਰ ਪਾਉਣਾ, ਬੇਗਮ ਪਾਊਡਰ ਕੁਛ ਨਹੀਂ।
ਹੂੰ
ਮਤਲਬ ਜੋ ਚੀਜ਼ ਬਣਾਉਂਦੇ ਹਾਂ ਅਸੀਂ ਬਗੈਰ ਮਸਾਲੇ ਤੋਂ ਬਣਾਉਣ, ਖੁਦ ਮਰਜ਼ੀ ਆ ਕੇ ਚੈੱਕ ਕਰ ਸਕਦੇ।
ਉਹੀ ਅਸੀਂ ਦੇਖਦੇ ਹਾਂ ਜਦੋਂ ਵੀ ਤੁਹਾਡੇ ਇੱਧਰ ਆਉਂਦੇ ਹਾਂ ਤੇ ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਕਾਫੀ ਜੋ ਹੈ ਇੱਥੇ ਦਿਖਾਈ ਦਿੰਦੇ ਨੇ। ਇੱਕ ਮਾਹੌਲ ਬਹੁਤ ਅੱਛਾ ਤੁਸੀਂ ਇੱਥੇ ਕ੍ਰੀਏਟ ਕੀਤਾ ਹੋਇਆ ਹੈ। ਨਾਲ ਹੀ ਜਿਹੜੀ ਫਸਲ ਉੱਗੀ ਇਸ ਟਾਈਮ ਸਰੋਂ ਦੇ ਇਹ ਪੇੜ ਪੀਲੇ ਪੀਲੇ ਜਿਹੜੇ ਪ- ਅਹ ਜਿਹੜੇ ਪੰਨ ਦਿਖਾਈ ਦੇ ਰਿਹਾ। ਕਿੰਨੀ ਸੋਹਣੀ ਜਿਹੜੀ ਇੱਕ ਲੋਕੇਸ਼ਨ ਹੈ ਤੁਹਾਡੇ ਇੱਥੇ ਦੀ ਕੈਂਟੀਨ ਦੀ। ਕਿਤੇ ਨਾ ਕਿਤੇ ਇਸ ਚੀਜ਼ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਕਿਉਂਕਿ ਸਟੂਡੈਂਟ ਇਸ ਮਾਹੌਲ ਦੇ ਵਿੱਚ, ਕਿਉਂਕਿ ਇਹ ਮਾਹੌਲ ਸ਼ਹਿਰ ਦੇ ਵਿੱਚ ਹੀ, ਹਾਲਾਂਕਿ ਅਸੀਂ ਸੈਂਟਰ ਦੇ ਵਿੱਚ ਇੱਕ ਤਰੀਕੇ ਦੇ ਬੈਠੇ ਹਾਂ।
ਇਹ ਵੀਰ ਜੀ ਮਾਹੌਲ ਇਹ ਆਪਾਂ ਐਂ ਲੱਗਦਾ ਕਿਵੇਂ ਕਿਸੇ ਖੇਤ ਤੇ ਬੈਠੇ ਦੇ ਮੋਟਰ ਤੇ, ਇਹ ਉਹ ਮਾਹੌਲ ਆ ਜੀ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਨੀ? ਖੇਤ ਵੀ ਜ਼ਰੂਰੀ ਆ, ਹਰ ਦਰਖਤ ਇੱਥੇ ਹੈਗਾ।
ਹੂੰ
ਕਿਹੜੀ ਚੀਜ਼ ਨਹੀਂ ਕਿਹੜੀ ਅਸੀਂ ਲਾਈ ਨਹੀਂ, ਤੂਤ ਤੋਂ ਲਾ ਕੇ ਪਿੱਪਲ, ਨਸੂੜਾ, ਨਿੰਮਾ, ਡੇਕਾਂ, ਇਹ ਤੋਂ ਜ਼ੈਡ ਮੈਂ ਸਾਰਾ ਲਾ ਚੁੱਕਾ ਜੀ ਦਰਖਤ।
ਜੀ। ਪੰਛੀਆਂ ਦੀ ਚਹਿਕ ਵੀ ਇੱਥੇ, ਇੰਨੀ ਪਿਆਰੀ ਆਵਾਜ਼ਾਂ ਜਿਹੜੀਆਂ ਇੱਥੇ ਨਜ਼ਰ ਆਉਂਦੀਆਂ ਨੇ।
ਪੰਛੀਆਂ ਦੀ ਸੇਵਾ ਇੱਕ ਪ੍ਰਮਾਤਮਾ ਨੇ ਕੁਦਰਤੀ ਸਾਨੂੰ ਪੰਛੀਆਂ ਦੀ ਵੀ ਸੇਵਾ ਦਿੱਤੀ ਆ।
ਹਾਂ।
ਅਸੀਂ ਗਰਮੀਆਂ ਦੇ ਵਿੱਚ ਦੋ ਢਾਈ ਸੌ ਹੈਗੀ ਮਤਲਬ ਪਾਣੀ ਵਾਲਾ ਡੋਂਗਾ ਇੱਥੇ ਆ, ਜੰਗਲ ਆ ਸਾਰਾ ਜੀ, ਬਾਗ ਆ ਪੁਰਾਣਾ, ਇਹਦੇ ਵਿੱਚ ਵੀ ਰੱਖਦੇ ਆ ਤੇ ਸਵੇਰੇ ਆ ਕੇ ਇੱਕ ਘੰਟਾ ਪੰਛੀਆਂ ਦੀ ਸੇਵਾ ਵੀ ਕਰੀਦੀ ਆ।
ਹੂੰ ਹੂੰ
ਪਰ ਅੱਧੇ ਗਾਹਕ ਮੇਰੇ ਪੰਛੀ ਆ ਜੀ।
ਬਿਲਕੁਲ। ਅਸੀਂ ਖੁਦ ਦੇਖ ਰਹੇ ਸੀ
ਜਿਹੜੇ ਬੰਦੇ ਨੇ ਚਾਹ ਪੀਣੀ ਆ ਆ ਕੇ, ਉਸ ਬੰਦੇ ਨੇ ਵੀਹ ਰੁਪਏ ਦੇ ਮਟਰ ਪੰਛੀਆਂ ਨੂੰ ਪਾਉਣੇ ਹੀ ਪਾਉਣੇ ਆ ਜੀ। ਆ ਲਓ।
ਤੁਹਾਡੇ ਮਟਰ ਦੀ ਬੜੀ ਤਾਰੀਫ ਹੁੰਦੀ ਹੈ, ਚਾਹ ਤੇ ਹੈ ਹੀ ਹੈ, ਮਟਰ ਵੀ ਤੁਹਾਡੇ ਕਹਿੰਦੇ ਬੜੀ ਦੂਰ ਦੂਰ ਜਾਂਦੇ ਨੇ।
ਮਟਰ ਮਟਰ ਦੇ ਵਿੱਚ ਅੱਜ ਕੱਲ੍ਹ ਵੀਰੇ ਮਟਰ 'ਚ ਬੇਕਮ ਪਾਊਡਰ ਪਾਉਂਦੇ ਆ, ਮਿੱਠਾ ਸੋਡਾ ਪਾਉਂਦੇ ਆ। ਮੈਂ ਅੱਜ ਤੱਕ ਇਹ ਚੀਜ਼ਾਂ ਦੋ ਚੀਜ਼ਾਂ ਨਹੀਂ ਪਾਈਆਂ, ਕੱਲਾ ਰਿਫਾਈਂਡ ਤੇ ਨਮਕ।
ਹੂੰ ਹੂੰ
ਵੇਲਣ ਦਾ ਤਰੀਕਾ ਹੁੰਦਾ। ਮਟਰ ਮੇਰੇ ਮਹਾਰਾਸ਼ਟਰ ਤੱਕ ਗਏ ਆ।
ਹੂੰ
ਆ ਪਿਛਲੇ ਮੈਂ ਜੂਨ ਜੁਲਾਈ ਦੇ ਵਿੱਚ ਮੈਂ ਮਹਾਰਾਸ਼ਟਰ ਇੱਕ ਕੁਇੰਟਲ ਭੇਜੇ ਸੀ ਇੱਥੋਂ ਤਿਆਰ ਕਰਕੇ।
ਇੱਕ ਕੁਆਂਟਲ?
ਇੱਕ ਕੁਇੰਟਲ ਇੱਥੋਂ ਮਟਰ ਤਿਆਰ ਕਰਕੇ ਭੇਜੇ।
ਅੱਛਾ।
ਅਸੀਂ ਵੱਧ ਤੋਂ ਵੱਧ ਪੰਜ ਬੰਦਿਆਂ ਨੇ ਤਿਆਰ ਕੀਤੇ, ਇੱਕ ਦਿਹਾੜੀ 'ਚ ਹੀ ਤਿਆਰ ਕਰਕੇ ਮੈਂ ਭੇਜਤੇ ਆ।
ਉਹ ਆਏ ਸੀ ਜਿਨ੍ਹਾਂ ਨੇ ਇੱਥੇ ਖਰੀਦੇ ਸੀ?
ਨਹੀਂ, ਮੈਨੂੰ ਕਿਸੇ ਬਣੀ ਪੈਸੇ ਆ ਗਏ ਸੀ, ਉਹ ਕਹਿੰਦੇ ਵੀ ਤੂੰ ਪੈਸੇ ਲੈ ਲੈ, ਮਟਰਾਂ ਦੀ ਕੀਮਤ ਤੇ ਡਰਮਾਂ ਦੀ ਕੀਮਤ, ਇੱਕ ਜਿਹੜੀ ਪਹੁੰਚ ਆ, ਜਿਹੜੇ ਟੀਟੀ ਨੂੰ ਪੈਸੇ ਦੇਣੇ ਆ ਤੂੰ, ਤੈਨੂੰ ਟੀਟੀ ਨੂੰ ਮਿਲਾ ਦਾਂਗੇ, ਉਹਦੀ ਮਿਹਨਤ ਤੂੰ ਲੈ ਲਾ, ਮਟਰ ਭੇਜਣੀ ਜ਼ਿੰਮੇਵਾਰੀ ਤੇਰੀ।
ਹੂੰ ਹੂੰ ਅੱਛਾ।
ਉਹਨਾਂ ਨੇ ਮੈਨੂੰ ਪੇਮੈਂਟ ਦੇ ਦਿੱਤੀ ਸੀ, ਕਹਿੰਦੇ ਮਹਾਰਾਸ਼ਟਰ ਜਿਹੜੇ ਆਸ਼ਰਮ ਬਣੇ ਆ ਵੱਡੇ ਵੱਡੇ, ਉੱਥੋਂ ਆਪੇ ਲਾ ਲੈਣਗੇ।
ਅਸੀਂ ਵੀ ਦੇਖ ਰਹੇ ਸੀ ਇੱਥੇ ਸਟੂਡੈਂਟ ਬੈਠੇ ਸੀ, ਚਾਹ ਪੀ ਰਹੇ ਸੀ ਤੇ ਉਹਨਾਂ ਦੀ ਟੇਬਲ ਤੇ ਮਟਰ ਸਮੋਸੇ ਤੇ ਹੈ ਹੀ ਸੀ, ਤਾਂ ਮਟਰ ਵੀ ਜ਼ਰੂਰ ਸੀ ਉਹਦੇ ਨਾਲ।
ਮਟਰ ਦੇਖੋ ਅੱਜ ਕੱਲ੍ਹ ਮੈਂ ਕਹਿੰਦਾ ਇੱਕ ਮਿੰਟ ਵੀ ਬੰਦਾ ਇੱਥੋਂ ਪਰੇ ਹੋ ਜਾਵੇ, ਮਟਰ ਪਲੇਟ ਖਾਲੀ ਹੋ ਗਈ।
ਅੱਛਾ, ਪੰਛੀ ਪੰਛੀ ਬੜੇ ਸ਼ੌਕੀਨ ਨੇ।
ਪੰਛੀ ਲੈ ਜਾਂਦੇ।
ਇੱਧਰ ਦਿਖਾ ਸਕਦੇ ਹੋ ਤਸਵੀਰਾਂ, ਦੇਖੋ ਕੁਰਸੀ ਤੇ ਬੈਠੇ ਪੰਛੀ ਵੀ ਨਜ਼ਰ ਆ ਰਹੇ ਨੇ ਤੇ ਇੱਥੇ ਪਾਣੀ ਦੇ ਡੋਂਗੇ ਜਿਹੜੇ ਖਾਸ ਤੌਰ ਤੇ ਉਹਨਾਂ ਵਾਸਤੇ ਰੱਖੇ ਨੇ, ਕਿਉਂਕਿ ਇਹ ਜਿਹੜਾ ਮਾਹੌਲ ਹੈ ਬਹੁਤ ਪਿਆਰਾ ਹੈ। ਪੇੜ ਪੌਦੇ ਇੱਥੇ ਲੱਗੇ ਨੇ, ਫਸਲਾਂ ਇੱਥੇ ਨਾਲ ਲੱਗਦੀਆਂ ਨੇ ਤੇ ਪਾਣੀ, ਕਿਉਂਕਿ ਪੰਛੀ ਆਉਂਦੇ ਨੇ ਤੇ ਇੱਥੇ ਪਾਣੀ ਦਾ ਵੀ ਇਹਨਾਂ ਵੱਲੋਂ ਜੋ ਹੈ ਖਾਸ ਪ੍ਰਬੰਧ ਕੀਤਾ ਗਿਆ ਹੈ।
ਦੇਖੋ ਜੀ, ਆਪਾਂ ਤਾਂ ਚੀਜ਼ ਮੰਗ ਕੇ ਪੀ ਲੈਣੀ ਆ, ਪਾਣੀ ਮੰਗ ਕੇ ਪੀ ਲੈਣਾ, ਮ- ਜਾਨਵਰਾਂ ਨੇ ਕਿੱਥੋਂ ਪੀਣਾ?
ਠੀਕ ਹੈ ਨੀ? ਵਫਾਦਾਰ ਕੁੱਤਾ ਸਭ ਤੋਂ ਇੱਥੇ ਦੋ ਮੇਰੇ ਕੁੱਤੇ ਰੱਖੇ, ਉਹਨਾਂ ਨੇ ਅੱਜ ਤੱਕ ਥੱਲੇ ਕਦੇ ਗਲਾਸ ਪਿਆ ਹੋਵੇ ਨਾ, ਉਹਨਾਂ ਨੇ ਕਦੇ ਮੂੰਹ ਨਹੀਂ ਲਾਇਆ।
ਹੂੰ ਅੱਛਾ।
ਠੀਕ ਹੈ ਨੀ? ਉਹਨਾਂ ਨੂੰ ਆਪਦੇ ਕੋਲੋਂ ਇਹੀ ਚੀਜ਼ ਪਾ ਦਈਏ। ਸ਼ਾਮ ਦੀ ਇੱਕ ਰੋਟੀ, ਇੱਕ ਕੁੜੀ ਤੇ ਮੁੰਡਾ ਵਿਚਾਰੇ ਉਹ ਸੇਵਾ ਕਰਦੇ ਆ।
ਅੱਛਾ।
ਉਹਨਾਂ ਨੂੰ ਆਂਡਾ ਤੇ ਆਮਲੇਟ ਪਾ ਕੇ ਜਾਂਦੇ, ਨਹੀਂ ਦਿਨੇ ਉਹਨਾਂ ਦੀ ਇਹੀ ਸੇਵਾ ਕਰਦੇ ਆ ਉਹ, ਪਰ ਰਾਖੀ ਕਰਦੇ ਆ ਇੱਥੇ। ਕੋਈ ਕੋਈ ਇੱਥੇ ਰਾਤ ਨੂੰ ਆ ਨਹੀਂ ਸਕਦਾ, ਕੋਈ ਓਪਰਾ ਬੰਦਾ ਨਹੀਂ ਆ ਸਕਦਾ।
ਹੂੰ
ਇਹ ਤਾਂ ਇਹਨਾਂ ਦੀ ਸੇਵਾ ਜੀ।
ਕਿਤੇ ਨਾ ਕਿਤੇ ਜੋ ਵੀ ਅ, ਸ਼ਹਿਰ ਵਾਸੀ ਵੀ ਇੱਥੇ ਆਉਂਦੇ ਨੇ, ਕਿਉਂਕਿ ਸਟੂਡੈਂਟ ਤਾਂ ਅਸੀਂ ਦੇਖਦੇ ਹਾਂ ਬਹੁਤ ਵੱਡੀ ਗਿਣਤੀ ਵਿੱਚ।
ਸਟੂਡੈਂਟ ਸਵੇਰੇ ਇੱਥੇ ਰੌਣਕ ਲੱਗੀ ਰਹਿੰਦੀ ਹੈ, ਸ਼ਹਿਰ ਵਾਲੇ, ਵੱਡੇ ਵੱਡੇ ਪ੍ਰਾਪਰਟੀਆਂ ਵਾਲੇ, ਫੈਕਟਰੀਆਂ ਵਾਲੇ ਸਭ ਆ ਕੇ ਇੱਥੇ ਬੈਠਦੇ ਆ।
ਇੱਕ ਮਾਹੌਲ ਹੀ ਇਹੋ ਜਿਹਾ ਨਾ ਇੱਥੇ, ਬਹੁਤ ਇਹ ਬੜੇ ਪਿਆਰੇ ਲੋਕੇਸ਼ਨ ਹੈ ਤੁਹਾਡੇ ਇੱਥੇ, ਕਿਉਂਕਿ ਖੁੱਲਾ ਸਾਫ ਸੁਥਰਾ।
ਮਾਹੌਲ ਮਤਲਬ ਦੇਖੋ ਜੀ, ਲੋਕੇਸ਼ਨ ਬਹੁਤ ਵਧੀਆ ਇੱਥੇ, ਹਰ ਸਾਫ ਸੁਥਰਾ, ਲੋਕੇਸ਼ਨ ਬਹੁਤ ਵਧੀਆ ਜੀ ਇਹ।
ਹਾਂ
ਮੇਨ ਲੋਕੇਸ਼ਨ ਦੀ ਗੱਲ ਹੈ ਜੀ। ਦੇਖੋ, ਆਹ ਆਹ ਚੀਜ਼ ਮਿਲਦੀ ਹੈ ਕਿਤੇ ਜਾ ਕੇ ਕੰਟੀਨਾਂ ਦੇ ਬਾਹਰ ਕਿਤੇ ਚੱਲ ਜਾਓ, ਆਹ ਚੀਜ਼ ਨਹੀਂ ਕਿਤੇ ਮਿਲਣੀ।
ਜੀ ਜੀ ਬਿਲਕੁਲ। ਔਰ ਇੱਥੇ ਤੁਸੀਂ ਕੈਂਟੀਨ ਤੇ ਹੋਰ ਆਪਣਾ ਕੀ ਖਾਣਾ ਪੀਣਾ ਬਣਾਉਂਦੇ ਹੋ? ਕਿਉਂਕਿ ਚਾਹ ਹੋ ਗਈ, ਮੱਠੀ ਹੋ ਗਈ।
ਦੇਖੋ ਜੀ, ਮੈਂ ਮੇਰੇ ਦੋ ਤਿੰਨ ਆਈਟਮਾਂ ਸਮੋਸਾ ਨੂਡਲ ਵਾਲਾ, ਆਲੂ ਵਾਲੇ ਮੈਂ ਬਾਹਰੋਂ ਮੰਗਵਾਉਂਦਾ, ਮੇਰਾ ਯਾਰ ਦੋਸਤ ਆ, ਤੇ ਮਟਰ ਮੇਰੇ ਮਸ਼ਹੂਰ ਆ।
ਹਾਂਜੀ। ਹੂੰ
ਬਾਕੀ ਦਾਲ ਰੋਟੀ ਮੈਂ ਆਪਦੀ ਪਸੰਦ ਦੀ, ਜਿਵੇਂ ਘਰ ਵਰਗੀ ਦਾਲ ਹੋ ਗਈ, ਉਵੇਂ ਮੈਂ ਬਣਾਉਣੀ।
ਅੱਛਾ। ਹੂੰ ਵੀਹ ਸਾਲ ਹੋ ਗਏ ਨੇ।
ਮੈਂ ਅੱਜ ਤੱਕ ਮੈਨੂੰ ਕੋਈ ਦਾਲ ਦਾ ਉਲਾਂਭਾ ਨਹੀਂ ਆਇਆ ਜੀ।
ਅੱਛਾ।
ਅੱਜ ਵੀ ਉਵੇਂ ਮਲਾਈ ਵਰਗੀ ਦਾਲ ਤੇ ਕੋਈ ਮਸਾਲਾ ਨਹੀਂ, ਕੋਈ ਗਰਮ ਮਸਾਲਾ ਨਹੀਂ, ਸਾਫ਼ ਦਾਲ ਬਣਾਈ ਵਧੀਆ, ਕੋਈ ਇਹੀ ਹੈ ਨਹੀਂ ਮਿਲਾਵਟ।
ਹੂੰ ਨੌਜਵਾਨ ਇੱਥੇ ਆਉਂਦੇ ਨੇ ਖਾਸ ਤੌਰ ਤੇ ਤੁਹਾਡੇ ਕੋਲ, ਕੁਛ ਗੱਲਬਾਤ ਹੁੰਦੀ ਹੈ, ਕਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ ਕਿ ਪਹਿਲੇ ਪੰਜਾਬ ਤੇ ਹੁਣ ਪੰਜਾਬ ਵਿੱਚ ਜਾਂ ਹੁਣ ਦੀ ਇਹ ਜਿਹੜੀ ਜਨਰੇਸ਼ਨ ਹੈ, ਕੀ ਫਰਕ ਹੈਗਾ?
ਬਹੁਤ ਫਰਕ ਪੈ ਗਿਆ ਜੀ ਪਹਿਲੇ ਪੰਜਾਬ ਦਾ ਤੇ ਹੁਣ ਪੰਜਾਬ ਦਾ, ਬਹੁਤ ਫਰਕ ਪੈ ਗਿਆ।
ਹੂੰ
ਬੱਚੇ ਚਲੋ ਇਹ ਮਾੜੇ ਮੋਟੇ ਹਜੇ ਠੀਕ ਆ ਰਹੇ ਹੁਣ ਤਾਂ।
ਹੂੰ
ਪਹਿਲਾਂ ਤਾਂ ਬੱਚੇ ਬਹੁਤ ਥੋੜ੍ਹੇ ਆ ਰਹੇ ਸੀ, ਹੁਣ ਬੱਚੇ ਠੀਕ ਆ ਰਹੇ ਆ।
ਹੂੰ
ਬਾਕੀ ਪੜ੍ਹ ਲਿਖ ਕੇ ਬੱਚੇ ਹੁਣ ਪ੍ਰਦੇਸ਼ਾਂ ਨੂੰ ਜਾਈ ਜਾਂਦੇ ਆ, ਪਰ ਯਾਦ ਜ਼ਰੂਰ ਕਰਦੇ ਉੱਥੇ ਜਾ ਕੇ ਵੀ।
ਹੂੰ ਹੂੰ
ਅਜੇ ਵੀ ਮੈਨੂੰ ਕਹਿੰਦੇ ਆ, ਭਾਜੀ ਤੁਹਾਡੇ ਮਟਰ ਬਹੁਤ ਟੇਸਟੀ। ਕਈ ਵਾਰੀ ਆਉਂਦੇ ਆ ਬੱਚੇ ਪੰਜ ਪੰਜ ਸਾਲਾਂ ਬਾਅਦ ਆ ਕੇ ਮਿਲ ਕੇ ਜਾਂਦੇ ਸਾਨੂੰ,
ਹਾਂ ਬਿਲਕੁਲ।
ਆ ਕੇ ਮਿਲ ਕੇ ਜਾਂਦੇ ਉਰੇ ਸਾਨੂੰ।
ਪੁਰਾਣੀਆਂ ਯਾਦਾਂ ਜੁੜੀਆਂ, ਕਿਉਂਕਿ ਇੱਥੇ ਦੇ ਹੁਣ ਜਾਂ ਕਾਲਜ ਜਾਂਦੇ ਹੋਣਗੇ, ਆਪਣੇ ਯਾਰ ਦੋਸਤਾਂ ਕੋਲ ਆਉਂਦੇ ਹੋਣਗੇ, ਕਿਉਂਕਿ ਤੁਹਾਡੇ ਨਾਲ ਵੀ ਬਹੁਤ ਟਾਈਮ ਉਹਨਾਂ ਨੇ ਗੁਜ਼ਾਰਿਆ ਹੁੰਦਾ ਇੱਥੇ, ਖਾਣਾ ਪੀਣਾ, ਬਹਿਣਾ, ਦਿਲ ਦੀਆਂ ਗੱਲਾਂ ਕਰਨੀਆਂ।
ਹਾਂਜੀ ਹਾਂਜੀ ਹਾਂਜੀ। ਮੈਂ ਕਿਸੇ ਨਾਲ ਇਹ ਬੱਚਿਆਂ ਨਾਲ ਸਭ ਤੋਂ ਵਧੀਆ ਦੇ ਬੱਚੇ ਆ, ਇਹਨਾਂ ਨਾਲ ਮੈਂ ਫਰਕ ਨਹੀਂ ਰੱਖਦਾ ਕਿਸੇ ਚੀਜ਼ ਦਾ। ਜੋ ਖਾਣਾ ਵਿਚਾਰੇ ਅੱਜ ਤੱਕ ਵੀ ਪੈਸੇ ਤੋਂ ਬਗੈਰ ਨਹੀਂ ਗਿਆ, ਚਾਹੇ ਦੂਜੇ ਦਿਨ ਪੈਸੇ ਦੇ ਕੇ ਜਾਣ।
ਹੂੰ
ਮੈਂ ਇਹਨਾਂ ਨੂੰ ਮਗਰ ਹਾਕ ਤੱਕ ਨਹੀਂ ਮਾਰੀ ਵੀ ਆ ਕੇ ਮੈਨੂੰ ਪੈਸੇ ਦੇ ਕੇ ਜਾ। ਕਿਉਂ ਮਾਰੀਏ? ਇਹ ਘਰ ਦੇ ਬੱਚੇ ਆ, ਪੜ੍ਹਨ ਆਉਂਦੇ ਵਿਚਾਰੇ।
ਹੂੰ
ਅਗਲੇ ਨੂੰ ਆਪਣੇ ਆਪ ਯਾਦ ਆਉਂਦਾ ਵੀ ਅਸੀਂ ਇੱਥੋਂ ਚੀਜ਼ ਖਾਧੀ, ਇੱਥੇ ਦੇ ਕੇ ਜਾਣੇ ਜਾਣੇ ਆ। ਇਹ ਬੱਚੇ ਪਿਆਰ ਦੇ ਭੁੱਖੇ ਆ, ਇਹਨਾਂ ਨਾਲ ਪਿਆਰ ਨਾਲ ਰਹੀਦਾ, ਪਰ ਇਹਨਾਂ ਨੇ ਅੱਜ ਤੱਕ ਸਾਡੇ ਨਾਲ ਕਦੇ ਫਰਕ ਨਹੀਂ ਰੱਖਿਆ ਜੀ।
ਹੂੰ ਤੁਸੀਂ
ਆ ਮੈਂ ਇੱਥੇ ਤੱਕ ਚੜ੍ਹ ਗਿਆ, ਇਹਨਾਂ ਬੱਚਿਆਂ ਦੀ ਖਾਤਰ ਚੜ੍ਹ ਗਿਆ ਜੀ ਸਿਰੇ। ਨਹੀਂ ਮੈਨੂੰ ਇੱਥੇ ਕਿਹਨੇ ਇਹਨਾਂ ਪੇਂਟਿੰਗਾਂ ਬਣਾਉਣੀਆਂ ਜੀ।
ਜੀ ਜੀ
ਜੇ ਬੱਚੇ ਨੇ ਮੇਰਾ ਸਾਥ ਦਿੱਤਾ ਤਾਂ ਹੀ ਮੈਂ ਇੱਥੇ ਤੱਕ ਪਹੁੰਚਿਆ।
ਬਿਲਕੁਲ ਬਿਲਕੁਲ।
ਠੀਕ ਹੈ ਨੀ?
ਔਰ ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਦੀ ਅ, ਯੁਵਾ ਪੀੜ੍ਹੀ ਜਿਹੜੀ ਹੈ, ਤੁਹਾਨੂੰ ਪਤਾ ਹੈ ਕਿ ਨਸ਼ਿਆਂ ਵੱਲ ਵੀ ਜਾ ਰਹੀ ਹੈ, ਵਿਦੇਸ਼ਾਂ ਵੱਲ ਵੀ ਜਾ ਰਹੀ ਹੈ, ਤੇ ਇੱਥੇ ਜਦੋਂ ਆਉਂਦੇ ਨੇ ਕੋਈ ਤੁਹਾਡੇ ਨਾਲ ਇਸ ਤੁਸੀਂ ਕੋਈ ਗੱਲ ਕਰਦੇ ਹੋ ਜਾਂ ਜਿਹੜਾ ਇਸ ਤਰ੍ਹਾਂ ਦੀ ਚੀਜ਼ਾਂ ਦੇਖਦੇ ਨੇ, ਜਿਹਨਾਂ ਨੂੰ ਪੰਜਾਬੀ ਦਾ ਗਿਆਨ ਨਹੀਂ ਜਾਂ ਬਾਬਾ ਫਰੀਦ ਨੂੰ ਨਹੀਂ ਜਾਣਦੇ, ਸ਼ਿਵ ਕੁਮਾਰ ਬਟਾਲਵੀ ਨੂੰ ਨਹੀਂ ਜਾਣਦੇ, ਤੇ ਕਦੀ ਗੱਲਾਂ ਤੁਹਾਡੇ ਕੋਲ ਪੁੱਛਦੇ ਨਹੀਂ ਕਿ ਇਹ ਕੌਣ ਸੀ, ਕੌਣ ਹੈਗੇ?
ਨਹੀਂ ਦੱਸੀ ਦਾ ਅਗਲੇ ਨੂੰ ਵੀ ਸ਼ਿਵ ਕੁਮਾਰ ਬਟਾਲਵੀ। ਫਿਰ ਮੈਂ ਕਿਹਾ ਵੀ ਤੁਸੀਂ YouTube ਤੇ ਕੱਢੋ ਵੀ ਸਰਚ ਮਾਰੋ ਵੀ ਇਹਨਾਂ ਨੇ ਕੀ ਕੀ ਕੀਤਾ ਵਾ।
ਹੂੰ
ਬਟਾਲੀ ਸਾਹਿਬ ਨੇ, ਸੰਤ ਰਾਮ ਉਦਾਸੀ ਸਾਹਿਬ, ਤੁਸੀਂ ਇਹਨਾਂ ਬਾਰੇ ਸੋਚੋ ਤਾਂ ਹੀ, ਇਹ ਮਾੜੇ ਨਸ਼ੇ ਬੰਨੀ ਕਿਉਂ ਤੁਸੀਂ ਇੰਨਾ ਜਾ ਰਹੇ ਹੋ?
ਹੂੰ ਹੂੰ
ਪਹਿਲੀ ਗੱਲ ਸਰਕਾਰ ਨੂੰ ਚਾਹੀਦਾ ਨਸ਼ਾ ਬੰਦ ਹੋਣਾ ਚਾਹੀਦਾ ਹਰ ਤਰ੍ਹਾਂ ਦਾ, ਦਾਰੂ ਤੋਂ ਲਾ ਕੇ ਜਰਦਾ ਬੀੜੀ ਸਭ ਕੁਝ ਬੰਦ ਹੋਣਾ ਚਾਹੀਦਾ ਜੀ।
ਹੂੰ
ਪਹਿਲੀ ਗੱਲ ਹੈ, ਸਰਕਾਰ ਨੂੰ ਇਹ ਅਪੀਲ ਆ ਸਾਡੀ ਵੀ ਨਸ਼ਾ ਬੰਦ ਕਰੋ, ਕਿਉਂਕਿ ਪੰਜਾਬ ਦੇ ਨੌਜਵਾਨ ਮਾਵਾਂ ਦੇ ਪੁੱਤ ਜਾ ਰਹੇ ਨੇ, ਦੇਖ ਨਹੀਂ ਸਕਦਾ ਜੀ ਕੋਈ।
ਪੰਜਾਬ ਦੀ ਕਿੰਨੀ ਕੁ ਲੋੜ ਹੈ ਪੰਜਾਬ ਦੀ ਸੱਭਿਆ ਅ, ਸੱਭਿਆਚਾਰਕ ਜਿਹੜੀ ਸ਼ਾਨ ਸੀ ਉਹਨੂੰ ਬਚਾਉਣ ਦੀ ਕਿੰਨੀ ਕੁ ਲੋੜ ਹੈ? ਇਸ ਤਰ੍ਹਾਂ ਦੀਆਂ ਜਿਹੜੀਆਂ ਪੇਂਟਿੰਗਾਂ ਬਣਾਈਆਂ ਨੇ ਜਿਨ੍ਹਾਂ ਦੇ ਬਾਰੇ ਲੋਕ ਨਹੀਂ ਜਾਣਦੇ ਸੀ, ਘੱਟ ਤੋਂ ਘੱਟ ਇੱਥੇ ਆਉਂਦੇ ਹੋਣਗੇ ਜਾਂ ਜਿੱਥੇ ਇਹੋ ਜਿਹੀਆਂ ਬਣੀਆਂ ਨੇ ਕੁਛ ਗਿਆਨ ਪ੍ਰਾਪਤ ਹੁੰਦਾ ਹੋਏਗਾ ਆਪਣੀ ਪੁਰਾਣੀ ਉਹਨਾਂ ਦੀ।
ਜਿਹੜਾ ਵੀ ਕੰਮ ਚਲੋ ਹੁਣ ਵੀ ਕਰਦੀ ਹੈ, ਠੀਕ ਕਰਦੀ, ਪਰ ਆਹ ਚੀਜ਼ਾਂ ਜ਼ਰੂਰੀ ਹੈ ਜੀ ਸਰਕਾਰ ਨੂੰ। ਕਿੰਨੀਆਂ ਕੰਧਾਂ ਖਾਲੀ ਪਈਆਂ ਰੋਡਾਂ ਤੇ ਲਾ ਲਓ, ਇਹ ਚੀਜ਼ਾਂ ਬਣਾ ਦੇਣ। ਕਿਉਂ ਨਹੀਂ ਬਣਾਉਂਦੇ? ਚਲੋ ਗੁਰੂਆਂ ਪੀਰਾਂ ਦੇ ਨਹੀਂ, ਇਹ ਤਾਂ ਬਣਾਉਣ। ਇਹ ਚੀਜ਼ਾਂ ਸਭ ਤੋਂ ਵੱਧ ਲੋੜ ਹੈ ਜੀ। ਇਹ ਪੜ੍ਹਨ ਬੱਚੇ, ਚਲੋ ਪੜ੍ਹ ਕੇ ਕੋਈ ਸੋਝੀ ਆਵੇ ਵੀ ਹਾਂ ਵੀ ਅਸੀਂ ਕਿੱਧਰਲੇ ਰਾਹ ਜਾ ਰਹੇ ਹਾਂ। ਠੀਕ ਹੈ ਨੀ?
ਬਿਲਕੁਲ ਬਿਲਕੁਲ। ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਵੱਲੋਂ ਜੋ ਹੈ ਇੱਕ ਕੈਂਟੀਨ ਤੇ ਚਲਾਈ ਜਾ ਰਹੀ ਹੈ, ਲੇਕਿਨ ਉਸ ਦੇ ਨਾਲ ਪੰਜਾਬ, ਪੰਜਾਬੀਅਤ ਤੇ ਜਿਹੜੇ ਗੁਰਬਾ ਆਪਣੀ ਜਿਹੜੀ ਮਾਤਰ ਭਾਸ਼ਾ, ਜਿਹੜੀ ਆਪਣੀ ਮਾਂ ਬੋਲੀ ਪੰਜਾਬੀ ਨੂੰ, ਉਸ ਨੂੰ ਵੀ ਸੰਭਾਲਿਆ ਤੇ ਲੋਕਾਂ ਨੂੰ, ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਵੀ ਜੋ ਹੈ ਕਿਤੇ ਨਾ ਕਿਤੇ ਇਹ ਜੋ ਹੈ ਉਸ ਨਾਲ ਜੋੜਨ ਦੀ ਪੂਰੀ ਕੋਸ਼ਿਸ਼ ਕਰਦੇ ਨੇ। ਤੇ ਇੱਧਰ ਵੀ ਸਟੂਡੈਂਟ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਵੀਰੇ, ਕੀ ਨਾਂ ਹੈ ਆਪਣਾ?
ਸਰ, ਮੇਰਾ ਨਾਮ ਅਨੁਵੇਸ਼ ਹੈ ਜੀ।
ਇਹ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ ਕੈਂਟੀਨ?
ਅ, ਮੈਨੂੰ ਤਿੰਨ ਚਾਰ ਸਾਲ ਹੋ ਗਏ ਸਰ।
ਅੱਛਾ, ਕਿੱਦਾਂ ਦਾ ਮਾਹੌਲ ਹੈ ਇੱਥੇ, ਕਿੱਦਾਂ ਲੱਗ ਰਿਹਾ ਆ ਕੇ?
ਬਹੁਤ ਵਧੀਆ ਮਾਹੌਲ ਹੈ ਜੀ, ਮਤਲਬ ਨੇਚਰ ਦੇ ਨਾਲ ਜੁੜਿਆ ਹੋਇਆ ਮਾਹੌਲ ਹੈ ਤੇ ਬੜਾ ਜੀ ਲੱਗਦਾ ਉਰੇ ਸਾਰਾ ਕੁਝ, ਮਤਲਬ ਪੜ੍ਹਨਾ ਹੋਵੇ ਤਾਂ ਵੀ, ਜੇ ਕੋਈ ਲਿਖਣਾ ਹੋਵੇ ਤਾਂ ਵੀ, ਹਰ ਤਰ੍ਹਾਂ ਦਾ ਮਤਲਬ ਐਕਟੀਵਿਟੀ ਤੁਸੀਂ ਉਰੇ ਆਰਾਮ ਨਾਲ ਬਹਿ ਕੇ ਕਰ ਸਕਦੇ ਹੋ।
ਬਿਲਕੁਲ, ਇੱਕ ਸ਼ਾਂਤਪੂਰਨ ਮਾਹੌਲ ਹੈ, ਸ਼ਹਿਰ ਤੋਂ ਵੱਖਰਾ, ਰੋਲਾ ਰੱਪਾ ਨਹੀਂ ਹੈ, ਆਰਾਮ ਨਾਲ ਬੈਠੇ ਹੋ। ਪੰਛੀਆਂ ਦੀ ਇੱਥੇ ਇੰਨੇ ਪਿਆਰੇ ਪਿਆਰੇ ਪੰਛੀ ਨੇ ਇੱਥੇ, ਤੇ ਉਹਨਾਂ ਵਿੱਚ ਬਹਿ ਕੇ ਤੁਸੀਂ ਆਪਣੀ ਸਟੱਡੀ ਦੇ ਬਾਰੇ ਗੱਲਬਾਤ ਵੀ ਕਰਦੇ ਹੋ, ਆਪਣੇ ਦੁੱਖ ਸੁੱਖ ਵੀ ਆਪਣੇ ਯਾਰ ਦੋਸਤਾਂ ਨਾਲ ਸਾਂਝੇ ਕਰਦੇ ਹੋਗੇ, ਤੇ ਇਹੋ ਜਿਹਾ ਮਾਹੌਲ ਪ੍ਰਾਪਤ ਕਰਕੇ ਕਿੰਨੀ ਕੁ ਖੁਸ਼ੀ ਹੁੰਦੀ ਹੈ, ਕਿੰਨੀ ਕੁ?
ਸਰ, ਲੁਧਿਆਣਾ ਬਹੁਤ ਹੀ ਮਤਲਬ ਜਿਵੇਂ ਕਹਿੰਦੇ ਹੁੰਦੇ ਨੇ ਮੈਟਰੋਪੋਲੀਟਨ ਸਿਟੀ ਬਣ ਰਿਹਾ ਹੁਣ ਹੌਲੀ ਹੌਲੀ, ਤਾਂ ਉਹ ਐਡੇ ਵੱਡੇ ਸ਼ਹਿਰ ਦੇ ਵਿੱਚ ਇਦਾਂ ਦਾ ਮਾਹੌਲ ਮਿਲਣਾ ਮਤਲਬ ਇੱਕ ਸੁਪਨੇ ਵਰਗਾ ਹੀ ਹੁੰਦਾ। ਪਰ ਅ, ਕਿਉਂਕਿ ਯੂਨੀਵਰਸਿਟੀ ਸਾਨੂੰ ਇਦਾਂ ਦਾ ਪ੍ਰੋਵਾਈਡ ਕਰਦੀ ਹੈ ਮਾਹੌਲ, ਤਾਂ ਫਿਰ ਉਹ ਬੜੀ ਖੁਸ਼ੀ ਹੁੰਦੀ ਹੈਗੀ ਇਹ ਚੀਜ਼ ਜਾਣ ਕੇ ਕਿ ਅਸੀਂ ਇੱਕ ਬੜੇ ਚੰਗੇ এনवायरमेਂਟ ਦੇ ਵਿੱਚ ਰਹਿ ਰਹੇ ਹਾਂ।
ਇੱਥੇ ਜਿਹੜੀਆਂ ਤਸਵੀਰਾਂ ਤੁਸੀਂ ਦੇਖਿਆ ਸ਼ਿਵ ਬਟਾਲਵੀ ਦੀ ਜਿਹੜੇ ਨੇ ਉਹਨਾਂ ਦੀਆਂ ਨੇ ਤੇ ਬਾਬਾ ਫਰੀਦ ਦੀ ਬਾਣੀ ਇੱਥੇ ਲਿਖੀ ਹੋਈ ਹੈ, ਤੇ ਕਿੰਨਾ ਕੁ ਗਿਆਨ ਪ੍ਰਾਪਤ ਹੁੰਦਾ? ਕਿਉਂਕਿ ਆਮ ਤੌਰ ਤੇ ਜੇ ਗੱਲ ਕਰੀਏ ਤੇ ਇਹ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ। ਜਦੋਂ ਇੱਥੇ ਆਉਂਦੇ ਹੋ, ਤੁਸੀਂ ਵੀ ਆਉਂਦੇ ਹੋ, ਹੋਰ ਵੀ ਤੁਹਾਡੇ ਸਾਥੀ ਆਉਂਦੇ ਨੇ, ਤੇ ਇੱਕ ਗਿਆਨ ਵੀ ਪ੍ਰਾਪਤ ਹੁੰਦਾ ਹੈ। ਤੇ ਕਿੰ- ਕਿੱਦਾਂ ਦਾ ਉਪਰਾਲਾ ਲੱਗਦਾ ਤੁਹਾਨੂੰ ਇਸ ਤਰ੍ਹਾਂ ਦਾ?
ਸਰ, ਗੱਲ ਇਹ ਹੈ ਕਿ ਜ- ਇੱਥੇ ਜੋ ਅ, ਇਬਾਰਤਾਂ ਲਿਖੀਆਂ ਹੋਈਆਂ ਨੇ, ਜੋ ਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ, ਅਸੀਂ ਬਚਪਨ ਤੋਂ ਸੁਣਦੇ ਜਾਂ ਪੜ੍ਹਦੇ ਆ ਰਹੇ ਹਾਂ, ਪਰ ਜਦੋਂ ਹਰ ਵਾਰੀ ਇਹਨਾਂ ਦੇ ਕੋਲ ਦੀ ਲੰਘਦੇ, ਇਹਨਾਂ ਤੇ ਨਿਗਾਹ ਪੈਂਦੀ ਹੈ, ਤਾਂ ਇੱਕ ਕਨੈਕਸ਼ਨ ਫੀਲ ਹੁੰਦਾ, ਇਦਾਂ ਲੱਗਦਾ ਕਿ ਤੁਸੀਂ ਆਪਦੇ ਕਲਚਰ ਨਾਲ ਜੁੜ ਰਹੇ ਹੋ। ਤਾਂ ਹਰ ਵਾਰੀ ਤੁਸੀਂ ਉੱਥੇ, ਹੁਣ ਤੁਸੀਂ ਦੇਖਿਆ ਹੋਊਗਾ ਇੱਥੇ ਆਪਣੀ ਪੈਂਤੀ ਅੱਖਰੀ ਲਿਖੀ ਹੋਈ ਆ, ਤੇ ਉਹ ਚੀਜ਼ ਨੂੰ ਪੜ੍ਹਦੇ ਆ, ਤਾਂ ਉਹਦੇ ਤੋਂ ਇਲਾਵਾ ਮਤਲਬ ਬਾਬਾ ਫਰੀਦ ਜੀ ਦੀ ਫ- ਤਸਵੀਰ ਬਣੀ ਹੋਈ ਹੈ ਤੇ ਉਹਨਾਂ ਦਾ ਮਤਲਬ ਅ, ਲ- ਲਿਖਾਵਟਾਂ ਲਿਖੀਆਂ ਹੋਈਆਂ ਨੇ, ਤਾਂ ਉਹ ਸਾਰੀਆਂ ਸਾਨੂੰ ਸਾਡੇ ਕਲਚਰ ਨਾਲ ਜੋੜਨ ਦਾ ਮਤਲਬ ਇੱਕ ਸੁਨੇਹਾ ਦਿੰਦੀਆਂ ਨੇ ਹਰ ਵਾਰੀ ਜਦੋਂ ਅਸੀਂ ਉਰੋਂ ਲੰਘਦੇ ਹਾਂ।
ਜੀ।
ਬਿਲਕੁਲ, ਕਿਤੇ ਨਾ ਕਿਤੇ ਜਿਹੜੇ ਇੱਥੇ ਸਟੂਡੈਂਟ ਆਉਂਦੇ ਨੇ, ਉਹ ਵੀ ਇੱਥੇ ਦੇ ਜਿਹੜਾ ਮਾਹੌਲ ਦੇ ਵਿੱਚ ਕਾਫੀ ਆਪਣੇ ਆਪ ਨੂੰ ਸਕੂਨ ਮਹਿਸੂਸ ਕਰਦੇ ਨੇ। ਤੇ ਜਿਹੜੀ ਤੁਕਾਂ ਇੱਥੇ ਲਿਖੀਆਂ ਨੇ ਜਾਂ ਜੋ ਹੈ ਪੰਜਾਬੀ ਦੇ ਪੈਂਤੀ ਅਕਸ਼ਰਾਂ ਦਾ ਜਿਹੜਾ ਗਿਆਨ ਦਿੱਤਾ ਗਿਆ, ਜਿਹੜਾ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ, ਜਾਂ ਜਿਹੜੇ ਪੰਜਾਬੀ ਨੌਜਵਾਨ ਨੇ ਜਿਹੜੇ ਸਕੂਲਾਂ ਵਿੱਚ ਪੜ੍ਹਦੇ ਨੇ ਜਾਂ ਉਹਨਾਂ ਨੂੰ ਵੀ ਸ਼ਾਇਦ ਇਨ ਚੀਜ਼ਾਂ ਦਾ ਗਿਆਨ ਨਹੀਂ। ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਇੱਥੇ ਆਉਂਦੇ ਹਾਂ ਤੇ ਪੰਜਾਬ ਦੇ ਕਲਚਰ ਨਾਲ, ਪੰਜਾਬ ਦੀ ਮਾਂ ਬੋਲੀ ਦੇ ਨਾਲ ਜੋ ਹੈ ਸਾਨੂੰ ਜੁੜਨ ਦਾ ਮੌਕਾ ਮਿਲਦਾ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਈ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।